ਹੋ ਰੁਕੀ ਵੇ ਰੁਕੀ ਵੇ ਰਾਹੀਆ ਜਾਣ ਵਾਲਿਆ, ਸੁਣ ਜਾਵੀਂ ਗੱਲ ਬਹੁਤੇ ਆਵੇ ਕਾਲਿਆ।
ਆਪਣੇ ਬਚਪਨ ਬਾਰੇ ਥੋੜਾ ਦੱਸੋ ਕਿ ਮਿਊਜ਼ਿਕ ਇੰਡਸਟਰੀ ਵੱਲ ਤੁਸੀਂ ਕਿਵੇਂ ਆਏ?
ਗੱਲ ਇਸ ਤਰ੍ਹਾਂ ਜੀ, ਦੇਖੋ ਸਾਡੇ ਘਰੇ ਮਾਹੌਲ ਸੀਗਾ ਗਾਇਕੀ ਦਾ ਸ਼ੁਰੂ ਤੋਂ, ਮੈਨੂੰ ਵਿਰਸੇ 'ਚ ਮਿਲੀ ਹੈ ਗਾਇਕੀ।
ਜੀ। ਭਾਈ, ਤੁਹਾਨੂੰ ਲੱਗਦਾ ਹੈ ਕਿ ਸਿੱਖਣਾ ਇਨ ਮਿਊਜ਼ਿਕ ਇੰਡਸਟਰੀ ਵਿੱਚ ਜ਼ਰੂਰੀ ਹੈ?
ਹਾਂਜੀ, ਬਿਲਕੁਲ ਜ਼ਰੂਰੀ ਹੈ ਜੀ, ਬਿਲਕੁਲ ਸਿੱਖਣਾ ਚਾਹੀਦਾ। ਦੇਖੋ ਮੈਂ ਵੀ ਚਲੋ ਠੀਕ ਹੈ, ਗੋਡ ਗਿਫਟ ਹੁੰਦਾ ਮੈਂ ਮੰਨਦਾ, ਪਰ ਤਰਾਸ਼ਣ ਵਾਸਤੇ ਤਾਂ ਤੁਹਾਨੂੰ ਕੋਈ ਨਾ ਕੋਈ ਉਸਤਾਦ ਦੀ ਲੋੜ ਹੁੰਦੀ ਹੈ।
ਪਰ ਜਦੋਂ ਦੁਗਾਣੇ ਦੀ ਇੱਕ ਸ਼ੁਰੂਆਤ ਹੁੰਦੀ ਹੈ।
ਹਾਂਜੀ, Locket.
ਹਾਂ, ਫਿਰ ਉਹ ਤੇ ਮੇਰੇ ਖਿਆਲ 'ਚ
ਮੇਰੀ ਤੇ Parveen Bharta ਦੀ Locket ਆਈ ਤਾਂ ਫਿਰ ਉਹਨੇ ਚੇਂਜ ਕੀਤਾ ਕੰਮ, ਬਦਲਿਆ, ਪਾਸਾ ਬਦਲਿਆ।
ਅੱਜ ਕੱਲ੍ਹ ਦੇ ਜਿਹੜੇ ਗੀਤ ਆ ਰਹੇ ਨੇ, ਤੁਸੀਂ ਖੁਸ਼ ਜੀ ਉਹਨਾਂ ਤੋਂ?
ਹਾਂਜੀ, ਮੈਂ ਇਸ ਤਰ੍ਹਾਂ ਨਹੀਂ ਕਹਿੰਦਾ, ਅੱਛੇ ਗਾ ਰਹੇ ਨੇ ਮੁੰਡੇ, ਹੁਣ ਵੀ ਵਧੀਆ ਗਾ ਰਹੇ ਨੇ। ਚਲੋ ਥੋੜ੍ਹਾ ਜਿਹਾ ਹੁਣ ਪੋਇਟਰੀ ਦਾ ਵੀ ਫਰਕ ਹੈ, ਮਿਊਜ਼ਿਕ ਦਾ ਫਰਕ ਹੈ, ਨਵੀਂ ਜਨਰੇਸ਼ਨ ਹੈ, ਉਹ ਕੁਝ ਥੋੜ੍ਹਾ ਜਿਹਾ ਹੋਰ ਭਾਲਦੇ ਨੇ।
ਜੀ। ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਪੰਜਾਬ TV AUSTRALIA ਤੇ। ਮੈਂ ਤੁਹਾਡਾ ਹੋਸਟ ਰਣਜੀਤ ਬਲ ਤੇ ਤੁਸੀਂ ਵੇਖ ਰਹੇ ਹੋ ਜੀ ਪ੍ਰੋਗਰਾਮ ਮਹਿਮਾਨੇ ਪੰਜਾਬ। ਦੋਸਤੋ, ਮਹਿਮਾਨੇ ਪੰਜਾਬ ਵਿੱਚ ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਕਿਸੇ ਵੀ ਅਜਿਹੀ ਮਾਣਮੱਤੀ ਸ਼ਖਸੀਅਤ ਨੂੰ ਅਸੀਂ ਤੁਹਾਡੇ ਰੂਬਰੂ ਕਰਵਾਈਏ, ਉਹਨਾਂ ਨਾਲ ਗੱਲਾਂ ਬਾਤਾਂ ਕਰੀਏ ਜ਼ਿੰਦਗੀ ਬਾਰੇ, ਉਹਨਾਂ ਦੇ ਸਫ਼ਰ ਬਾਰੇ, ਉਹਨਾਂ ਦੀ ਸ਼ੋਭਾ ਜਿਹੜੇ ਵਿੱਚ ਉਹ ਕੰਮ ਕਰ ਰਹੇ ਨੇ ਉਸ ਬਾਰੇ। ਜਿਹੜੇ ਅੱਜ ਸਾਡੇ ਨਾਲ ਮਹਿਮਾਨ ਨੇ ਉਹ ਪੰਜਾਬੀ ਗਾਇਕੀ ਦੇ ਥਰੂ ਤਾਰੇ ਨੇ। ਪਿਛਲੇ 4 ਦਹਾਕਿਆਂ ਤੋਂ ਉਹਨਾਂ ਨੇ ਪੰਜਾਬੀ ਇੰਡਸਟਰੀ ਤੇ ਰਾਜ ਕੀਤਾ ਪਿਆ। ਅੱਜ ਜਿਸ ਦੌਰ ਦੀ ਅਸੀਂ ਗੱਲ ਕਰਦੇ ਹਾਂ, ਜਦੋਂ ਅਸੀਂ ਗੀਤ ਸੁਣਨੇ ਸ਼ੁਰੂ ਕੀਤੇ ਸੀ ਤਾਂ ਉਹਨਾਂ ਦਾ ਨਾਂ ਜਿਹੜਾ ਸੀ ਉਸ ਦੇ ਬਿਨਾਂ ਕਿਸੇ, ਜੇ ਤੁਸੀਂ ਸਿਲੈਕਟਡ ਰਿਕਾਰਡ ਕਰਾਉਂਦੇ ਸੀ ਤਾਂ ਉਹਨਾਂ ਦੇ ਗੀਤਾਂ ਬਿਨਾਂ ਉਹ ਕੈਸਟ ਅਧੂਰੀ ਲੱਗਦੀ ਸੀ। ਮੇਰੀ ਮੁਰਾਦ ਸਾਡੇ ਬਹੁਤ ਹੀ ਰਿਸਪੈਕਟਡ ਤੇ ਬਹੁਤ ਚਾਹੇਤੇ ਲਵਲੀ ਨਿਰਮਾਣ ਭਾਜੀ। ਜੀ ਆਇਆਂ ਨੂੰ ਜੀ ਪੰਜਾਬ TV AUSTRALIA ਦੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਬਹੁਤ ਹੀ ਧੰਨਵਾਦ ਕਰਦਾ ਜੀ, ਪੰਜਾਬ ਚੈਨਲ ਆਸਟ੍ਰੇਲੀਆ ਔਰ ਵੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਭਾਜੀ, ਸਿਹਤਾਂ ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ, ਫਸਟ ਕਲਾਸ ਐਨ ਚੜ੍ਹਦੀ ਕਲਾ, ਕਿਰਪਾ ਮਹਾਰਾਜ ਦੀ।
ਕੈਮੋ ਕੈਮ ਮੈਲਬਨ ਅਸੀਂ ਅਕਸਰ ਗੱਲ ਕਰਦੇ ਹੁੰਦੇ ਕਿ ਮੈਲਬਨ ਸਾਡਾ ਮੇਲਿਆਂ ਦਾ ਸ਼ਹਿਰ ਆ ਤੇ ਤੁਸੀਂ ਪਹਿਲਾ ਸ਼ੋਅ ਕਰਕੇ ਗਏ, ਬਹੁਤ ਲੋਕਾਂ ਨੇ ਉਹ ਸਰਾਹਿਆ ਜੀ, ਹੈ ਨਾ?
ਹਾਂਜੀ, ਪੂਰਾ ਸਕਸੈਸਫੁਲ ਰਿਹਾ।
ਤੇ ਦੂਜਾ ਫੇਰ ਤੁਸੀਂ ਲੈ ਕੇ ਆ ਰਹੇ ਹੁਣ 29 ਸਤੰਬਰ ਨੂੰ ਸ਼ਨੀਵਾਰ 5:30 ਵਜੇ ਕੀਜ਼ਬਰੋ ਜਿਹੜਾ ਹਾਲ ਹੈ ਚੈਂਡਲਰ ਹਾਲ ਜਿਹੜਾ, ਉੱਥੇ ਤੁਸੀਂ ਪਹੁੰਚਣਾ।
ਹਾਂਜੀ ਹਾਂਜੀ
ਜੇਕਰ ਟਿਕਟਸ ਅਜੇ ਤੱਕ ਤੁਸੀਂ ਬਾਏ ਨਹੀਂ ਕੀਤੀਆਂ ਤਾਂ ਉਸ ਨੂੰ ਤੁਸੀਂ ਬਾਏ ਕਰੋ। ਬਾਏ ਦਾ ਟਾਈਮ ਜਿਹੜਾ ਹਾਲ ਆ ਉਹ ਉਸ ਦੇ ਬਾਰੇ ਇਨਫੋਰਮੇਸ਼ਨ ਤੁਹਾਨੂੰ ਹੋਰ ਵੀ ਦਵਾਂਗੇ। ਜਿਹੜੀ ਪ੍ਰੋਡਕਸ਼ਨ ਹੈ ਉਹ ਮੈਨੂੰ ਬਹੁਤ ਵਧੀਆ ਲੱਗਾ, ਜਿਹੜਾ ਸਾਰਾ ਕੁਝ ਪ੍ਰਮੋਟ ਕਰ ਰਹੇ ਨੇ ਸਾਡੇ ਸੇਵਾ ਸੰਧੂ ਭਾਜੀ, ਉਹਨਾਂ ਨਾਲ ਵੀ ਗੱਲਬਾਤ ਕਰਨੀ ਹੈ ਆਪਾਂ, ਸ਼ੋਅ ਬਾਰੇ ਹੋਰ ਵੀ ਡਿਟੇਲਸ ਲਵਾਂਗੇ। ਪਰ ਸਭ ਤੋਂ ਪਹਿਲਾਂ ਜਿਹੜੇ ਸਾਡੇ ਮਹਿਮਾਨ ਨੇ ਉਹਨਾਂ ਬਾਰੇ ਬਹੁਤ ਦਿਲ ਕਰਦਾ ਕਿ ਵੱਧ ਤੋਂ ਵੱਧ ਜਾਣੀਏ, ਕਿਉਂਕਿ ਇੱਕ ਉਤਸੁਕਤਾ ਜ਼ਿਆਦਾ ਹੁੰਦੀ ਹੈ, ਇੱਕ ਚਾਹਤ ਜ਼ਿਆਦਾ ਜਦੋਂ ਸਾਡੇ ਨਾਲ ਬੈਠਦੇ ਨੇ। ਭਾਜੀ, ਮੇਰਾ ਦਿਲ ਕਰਦਾ ਕਿ ਤੁਹਾਡੇ ਕੋਲ ਗੀਤ ਆ ਜ਼ਿਆਦਾ ਸੁਣੀਏ ਤੇ ਗੱਲਾਂ ਘੱਟ ਕਰੀਏ।
ਹਾਂਜੀ ਹਾਂ,
ਪਰ ਸਭ ਤੋਂ ਪਹਿਲਾਂ ਜਦੋਂ ਤੁਹਾਡਾ ਸ਼ੁਰੂਆਤੀ ਸਫ਼ਰ ਹੁੰਦਾ ਤੁਹਾਡਾ ਗਾਇਕੀ ਵੱਲ, 2087, ਸੌਰੀ, 1987 ਮੇਰੇ ਖਿਆਲ 'ਚ ਅਸੀਂ ਉਦੋਂ ਹੋਸ਼ ਸੰਭਾਲਣੀ ਸ਼ੁਰੂ ਕੀਤੀ ਸੀ, ਤੁਸੀਂ ਪਹਿਲਾ Song ਲੈ ਕੇ ਮਾਰਕੀਟ ਵਿੱਚ ਆ ਗਏ ਸੀ।
ਹਾਂਜੀ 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 ਹਾਂਜੀ।
ਆਪਣੇ ਬਚਪਨ ਬਾਰੇ ਥੋੜ੍ਹਾ ਦੱਸੋ ਕਿ ਮਿਊਜ਼ਿਕ ਇੰਡਸਟਰੀ ਵੱਲ ਤੁਸੀਂ ਕਿਵੇਂ ਆਏ ਹੋ?
ਗੱਲ ਇਸ ਤਰ੍ਹਾਂ ਜੀ, ਦੇਖੋ ਸਾਡੇ ਘਰੇ ਮਾਹੌਲ ਸੀਗਾ ਗਾਇਕੀ ਦਾ, ਸ਼ੁਰੂ ਤੋਂ ਮੈਨੂੰ ਵਿਰਸੇ 'ਚ ਮਿਲੀ ਹੈ ਗਾਇਕੀ।
ਜੀ
ਮੇਰੇ ਫਾਦਰ ਸਾਹਿਬ ਪੰਜਾਬੀ 'ਚ ਮੇਰੇ ਬਾਪੂ ਜੀ ਗੁਰਦਿਆਲ ਨਿਰਮਾਣ ਧੂਰੀ ਆਪਦੇ ਜ਼ਮਾਨੇ ਦੇ ਬੜੇ ਟੌਪ ਦੇ ਆਰਟਿਸਟ ਰਹੇ ਨੇ।
ਬਿਲਕੁਲ ਜੀ। ਜੀ।
ਔਰ ਸਾਡੇ ਘਰੇ ਮਾਹੌਲ ਤਾਂ ਹੁੰਦਾ ਹੀ ਸੀ, ਮੇਰੇ ਫਾਦਰ ਸਾਹਿਬ ਰਿਹਰਸਲ ਕਰਦੇ ਸੀ ਆਰਟਿਸਟਾਂ ਨਾਲ ਔਰ ਮੈਂ ਵੇਖਦਾ ਰਹਿੰਦਾ ਸੀ।
ਹੂੰ ਜੀ।
ਹੌਲੀ ਹੌਲੀ ਤੇ ਹੌਲੀ ਹੌਲੀ ਇਸ ਤਰ੍ਹਾਂ ਮੈਨੂੰ ਦੇਖ ਕੇ ਤੇ ਫਿਰ ਚਟਕ ਲੱਗ ਗਈ ਜੀ, ਮੈਂ ਇੱਧਰ ਆਪਦਾ ਆ ਗਿਆ ਇਸ ਲਾਈਨ 'ਚ।
ਤੇ ਕਿਵੇਂ ਭਾਜੀ ਸਿੱਖਿਆ ਕਿਵੇਂ ਤੁਹਾਡਾ ਵੀ ਘਰੋਂ ਜੇ ਤੁਹਾਨੂੰ ਮਾਹੌਲ ਵਧੀਆ ਮਿਲਦਾ, ਤੁਹਾਡੇ ਫਾਦਰ ਸਾਹਿਬ ਬਹੁਤ ਵਧੀਆ ਗਾਇਕ ਸੀ, ਉਹਨਾਂ ਦੇ ਜਿਹੜੀ Song ਸੀ ਉਹ ਬਹੁਤ ਲੋਕਾਂ ਨੇ ਉਸ ਸਮੇਂ 'ਤੇ ਸਲਾਹੇ ਅਤੇ ਉਹ ਇੱਕ ਮਿਊਜੀਸ਼ੀਅਨ ਬਹੁਤ ਵਧੀਆ ਸੀ, ਜਿਹੜੇ ਨਾਮਵਰ ਉਸ ਵੇਲੇ ਕਲਾਕਾਰ ਸੀ ਉਹਨਾਂ ਦੇ ਨਾਲ ਐਜ਼ ਏ ਮਿਊਜੀਸ਼ੀਅਨ ਜਿਹੜਾ ਉਹਨਾਂ ਨੇ ਪਹਿਲਾਂ ਸ਼ੁਰੂਆਤ ਕੀਤੀ, ਉਸ ਦੇ ਬਾਰੇ ਜ਼ਰੂਰ ਦੱਸਿਓ ਮੈਨੂੰ, ਕਿਉਂਕਿ ਜ਼ਿਆਦਾਤਰ ਲੋਕ ਤੁਹਾਨੂੰ ਜਾਣਦੇ ਆ, ਪਰ ਜਦੋਂ ਬਿਹਾਈਂਡ ਦਾ ਜਿਹੜਾ ਬੈਕਬੋਨ ਆਫ ਲਵਲੀ ਨਿਰਮਾਣ ਹੈ ਉਹਦੇ ਬਾਰੇ ਵੀ ਜ਼ਰੂਰ ਗੱਲਬਾਤ ਕਰਨੀ ਅਸੀਂ।
ਹਾਂਜੀ, ਗੱਲ ਹੈ ਜੀ ਇਸ ਤਰ੍ਹਾਂ, ਮੇਰੇ ਫਾਦਰ ਸਾਹਿਬ ਉਹਨਾਂ ਦਾ ਸੰਨ 1972 'ਚ ਗੀਤ ਆਇਆ ਸੀ ਨਰਿੰਦਰ ਬੀਬਾ ਜੀ ਨਾਲ, ਭੱਠੀ ਉੱਤੇ ਖੜ੍ਹ ਕੇ ਮੈਂ ਦਾਣੇ ਵੇ ਭਨਾਉਣੀ ਆ, ਤੇਰੀਆਂ ਖਿੱਲਾਂ ਤੇ ਮੇਰੇ ਰੋੜ ਮੁੰਡਿਆ, ਪੇਕੇ ਛੱਡ ਜਾ ਮਹੀਨੇ ਕੋਰ ਮੁੰਡਿਆ, ਬੜਾ ਪਾਪੂਲਰ ਹੋਇਆ ਸੀ।
ਜੀ। ਹੂੰ ਜੀ।
ਉਹਦਾ ਦੂਜਾ ਪਾਸਾ ਸੀਗਾ ਮੇਰੀ ਛੋਲਿਆਂ ਦੀ ਦਾਲ ਕਰਾਰੀ ਭਾਈ ਜੀ ਦੇ ਮੂੰਹ ਲੱਗ ਗਈ, ਮੈਂ ਵੀ ਕੜਛੀ ਬੁੱਲ੍ਹਾਂ ਤੇ ਮਾਰੀ, ਔਰ ਬੜੇ ਪਾਪੂਲਰ ਹਿੱਟ ਗੀਤ ਹੋਏ ਉਹਨਾਂ ਦੇ ਉਹ ਦਿਨਾਂ 'ਚ।
ਹੂੰ ਜੀ
ਔਰ ਉਸ ਤੋਂ ਬਾਅਦ ਫਿਰ ਮੈਂ ਉਹਨਾਂ ਦੇ ਨਾਲ ਜਾਣ ਲੱਗ ਗਿਆ ਜੀ ਪ੍ਰੋਗਰਾਮਾਂ 'ਤੇ, ਅਤੇ ਮੈਂ ਕੁਲਦੀਪ ਮਾਣਕ ਸਾਹਿਬ ਦੇ ਗੀਤ ਗਾਉਂਦਾ ਹੁੰਦਾ ਸੀ, ਅਤੇ ਇਸ ਕਰਕੇ ਫਿਰ ਮੈਂ ਇਸ ਲਾਈਨ ਦੇ ਵਿੱਚ ਮੇਰਾ ਕਾਫੀ ਇੰਟਰਸਟ ਹੋ ਗਿਆ।
ਜੀ ਜੀ ਜੀ। ਕੁਲਦੀਪ ਮਾਣਕ ਸਾਹਿਬ ਨਾਲ ਤੁਹਾਡਾ ਰਿਲੇਸ਼ਨ ਕਿਵੇਂ ਸੀ? ਉਹ ਕਹਿੰਦੇ ਸੀ ਆ ਗਿਆ ਸਾਡੇ ਵਾਲਾ।
ਉਹਨਾਂ ਨਾਲ ਇਸ ਤਰ੍ਹਾਂ ਸੀਗਾ ਜੀ, ਮੇਰੇ ਫਾਦਰ ਸਾਹਿਬ ਦੇ ਬੜੇ ਅੱਛੇ ਦੋਸਤ ਸੀਗੇ ਉਹ।
ਜੀ।
ਉਹਦੇ ਨਾਲ 'ਚ ਮੇਰੇ ਫਾਦਰ ਸਾਹਿਬ ਨਾਲ ਆਉਂਦੇ ਵੀ ਰਹੇ ਨੇ ਉਹ, ਔਰ ਮੈਂ ਉਹਨਾਂ ਨੂੰ ਮਿਲਦਾ ਰਿਹਾ ਔਰ ਮੈਂ ਉਹਨਾਂ ਦੇ ਗੀਤ ਵੀ ਸਟੇਜ 'ਤੇ ਗਾਉਂਦਾ ਰਿਹਾ।
ਹਾਂ
ਮੇਰੇ ਫਾਦਰ ਸਾਹਿਬ ਵੀ ਗੀਤ ਗਾਉਂਦਾ ਰਿਹਾ ਮੈਂ ਸਟੇਜ 'ਤੇ।
ਜੀ ਜੀ।
ਹਾਂਜੀ ਹਾਂਜੀ
ਤੇ ਗੀਤ ਮੈਂ ਨਾ ਕਿ ਮਾਹੌਲ ਥੋੜ੍ਹਾ ਕੁ ਆਪਾਂ ਸੰਗੀਤਮਈ ਕਰੀਏ। ਇਹ ਸ਼ੁਰੂਆਤ ਗੀਤਾਂ ਦੀ ਫਰਮਾਇਸ਼ ਮੈਨੂੰ ਬਹੁਤ ਆਈ ਸੀ, ਪਰ ਅਸੀਂ ਚਾਹੁੰਦੇ ਹਾਂ ਕਿ ਤੁਹਾਡਾ ਪਹਿਲਾਂ ਤੁਹਾਡਾ ਫੇਵਰਟ ਜਿਹੜਾ ਤੁਸੀਂ ਕਹਿੰਦੇ ਹੋ ਕਿ ਆਹ ਮੇਰਾ ਗੀਤ ਜਾਂ ਜਿਹਨੇ ਤੁਹਾਨੂੰ ਪਹਿਚਾਣ ਦਵਾਈ, ਜਿਨ੍ਹਾਂ ਨੇ ਲੋਕਾਂ ਦੱਸਿਆ ਕਿ ਲਵਲੀ ਨਿਰਮਾਣ ਜਿਹੜੇ ਨੇ ਉਹਨਾਂ ਦੀ ਇੱਕ ਆਪਣੀ, ਕਿਉਂਕਿ ਫਾਦਰ ਸਾਹਿਬ ਨਾਲ ਤੁਸੀਂ ਸ਼ੁਰੂ ਕੀਤਾ, ਤੁਹਾਨੂੰ ਉਸ ਨਜ਼ਰ ਨਾਲ ਵੇਖਦੇ ਸੀ, ਪਰ ਜੋ ਤੁਸੀਂ ਆਪਣੇ ਗੀਤ ਲੈ ਕੇ ਗਏ ਤੁਹਾਡੀ ਇੱਕ ਮਾਰਕੀਟ ਵਿੱਚ, ਇੰਡਸਟਰੀ ਵਿੱਚ, ਲੋਕਾਂ ਵਿੱਚ ਪਹਿਚਾਣ ਬਣੀ।
ਹਾਂਜੀ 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 ਹਾਂਜੀ।
ਮੈਂ ਨਾ ਕਿ ਦੋ ਬੋਲ।
ਉਹ ਜੀ ਮੇਰੀ ਕੈਸਟ ਆਈ ਸੀ ਟੁੱਟੇ ਦਿਲ ਦੇ ਟੁਕੜੇ, ਬਚਨ ਬੇਦਲ ਜੀ ਦੀ ਲਿਖੀ ਹੋਈ ਸਾਰੀ ਟੇਪ ਸੀਗੀ ਉਹ, ਉਹਦੇ ਵਿੱਚ ਹੋਰ ਗੀਤਕਾਰਾਂ ਦੇ ਵੀ ਗੀਤ ਸੀਗੇ।
ਜੀ ਜੀ।
ਉਹ 'ਚ ਬੜਾ ਇੱਕ ਗੀਤ ਪਾਪੂਲਰ ਹੋਇਆ ਸੀ, ਬੜਾ ਮੈਨੂੰ ਉਹਦੀ ਫਰਮਾਇਸ਼ ਆਉਂਦੀ ਹੈ। ਔਰ ਮੈਂ ਜਿੱਥੇ ਕਿਤੇ ਵੀ ਗਾਉਣ ਜਾਂਦਾ, ਵਿਆਹਾਂ ਦੇ ਪ੍ਰੋਗਰਾਮਾਂ 'ਤੇ ਜਾਂਦਾ ਜਾਂ ਬਾਹਰ ਜਾਂਦਾ, ਤਾਂ ਲੋਕ ਬਹੁਤ ਡਿਮਾਂਡ ਕਰਦੇ ਨੇ ਉਹ ਗੀਤ ਦੀ।
ਜੀ
ਘੱਟੋ ਘੱਟ ਵੀ ਉਹ ਗੀਤ ਨੂੰ 8-10 ਦਫਾ ਸੁਣਿਆ ਜਾਂਦਾ।
ਜੀ।
ਉਹ ਗੀਤ ਹੈਗਾ, ਤੁਹਾਨੂੰ ਸੁਣਾ ਦਿੰਦਾ ਮੈਂ।
Please please.
ਹੋ ਰੁਕੀ ਬੇ ਰੁਕੀ ਬੇ ਰਾਹੀਆ ਜਾਣ ਵਾਲਿਆ, ਸੁਣ ਜਾਵੀਂ ਗੱਲ ਬਹੁਤੇ ਆਵੇ ਕਾਲਿਆ। ਕੀ ਐ ਤੇਰਾ ਨਾਂ ਵੇ, ਤੇਰਾ ਕਿਹੜਾ ਏ ਗਰਾਂ, ਪਹਿਲੀ ਤੱਕਣੀ ਦੇ ਵਿੱਚ ਦਿਲ ਮੋਹਣਿਆ। ਤੇਰੇ ਮਹਿੰਦੀ ਰੰਗ ਪੱਗ ਦਿਆਂ ਪੇਚਾਂ ਉੱਤੇ ਮਰ ਗਈ ਮੈਂ ਪੱਟ ਹੋਣਿਆ।
ਕਿਆ ਬਾਤ,
ਤੇਰੇ ਮਹਿੰਦੀ ਰੰਗ ਪੱਗ ਦਿਆਂ ਪੇਚਾਂ ਉੱਤੇ ਮਰ ਗਈ ਮੈਂ ਪੱਟ ਹੋਣਿਆ ਵੇ।
ਕਿਆ ਬਾਤ ਹੈ ਭਾਜੀ। ਆਵਾਜ਼ ਕਹਿੰਦੇ ਨੇ ਕਿ ਘੁੰਗਰੂ ਵਾਂਗੂ ਛਣਕਦੀ ਨਾ ਆਵਾਜ਼ ਜਿਹੜੀ, ਉਹ ਇਸ ਉਮਰ ਚ ਆਣ ਕੇ ਵੀ, ਵੈਸੇ ਤੁਸੀਂ ਤੇ ਜਵਾਨ ਜੇ, ਮਤਲਬ ਆਪਾਂ ਕਹਿ ਦਿੰਦੇ ਹਾਂ ਕਿ ਜਿਹੜੀ ਏਜ ਆ ਜਸਟ ਨੰਬਰਸ ਹੁੰਦੇ ਆ, ਪਰ ਆਵਾਜ਼ ਇਹ ਰੋਜ਼ਾਨਾ ਤੁਹਾਡਾ ਰਿਆਜ਼ ਹੁੰਦਾ ਇਹਦੇ ਬਾਰੇ?
ਹਾਂਜੀ। ਹੋਰ ਇਸ ਤਰ੍ਹਾਂ ਹੀ ਦੇਖੋ, ਹੁਣ ਇੰਨਾ ਚਿਰ ਗਾਉਂਦੇ ਨੂੰ ਹੋ ਗਿਆ, ਸਟੇਜਾਂ 'ਤੇ ਵੀ ਰਿਆਜ਼ ਹੋ ਜਾਂਦਾ ਹੈ ਅਤੇ ਬਾਕੀ ਜਦੋਂ ਕਿਤੇ ਹੁਣ ਇੱਥੇ ਆਏ ਹੋਏ ਹਾਂ ਜਾਂ ਕਿਤੇ ਘਰੇ ਬੈਠਦੇ ਹਾਂ ਮਹਿਫਿਲ 'ਚ, ਉਦੋਂ ਵੀ ਰਿਆਜ਼ ਹੋ ਜਾਂਦਾ।
ਹੂੰ ਜੀ
ਬਾਕੀ ਕਰ ਵੀ ਲਈਦਾ ਰਿਆਜ਼। ਬਾਕੀ ਜਦੋਂ ਇੰਨਾ ਚਿਰ ਹੋ ਜਾਏ ਤਾਂ ਥੋੜ੍ਹਾ ਜਿਹਾ ਬੰਦੇ ਦਾ ਕੌਨਫੀਡੈਂਸ ਹੋ ਜਾਂਦਾ ਜੀ ਜ਼ਿਆਦਾ ਵਧੀਆ ਤਰੀਕੇ ਨਾਲ।
ਬਿਲਕੁਲ।
ਹਾਂਜੀ।
ਇੱਕ ਤੁਹਾਡਾ ਗੀਤ ਬਹੁਤ ਹਿੱਟ ਹੋਇਆ ਸੀ, ਪੱਤੇ ਪੱਤਝੜ ਦੇ, ਮੇਰੇ ਖਿਆਲ ਚ ਉਹਨਾਂ ਨੇ ਉਸਨੇ ਇੱਕ ਟ੍ਰੈਂਡ ਨਵਾਂ ਜਿਹੜਾ ਸੀ, ਕਿਉਂਕਿ ਉਸ ਟਾਈਮ ਤੇ ਜਿਹੜੇ ਨਾਮਵਰ ਗਾਇਕ ਸੀ ਜਿਵੇਂ ਤੁਸੀਂ ਸੀ, ਫਿਰ ਧਰਮਪ੍ਰੀਤ ਹੁਣੀ ਹੋ ਗਏ, ਹਰਦੇਵ ਮਾਹੀ ਨੰਗਲ ਹੁਣੀ ਹੋ ਗਏ, ਉਹ ਮੇਰੇ ਖਿਆਲ 'ਚ ਦੌਰ ਇੱਕ ਆਪਾਂ ਸੈਡ Song ਦਾ ਗੱਲ ਕਰਦੇ ਸੀ ਕਿ ਉਹ ਵੀ ਉਸ ਸਮੇਂ ਸੈਡ Song ਜਿਹੜੇ ਸੀ ਉਹ ਬਹੁਤ ਜਿਹੜੇ ਉਹ ਕੀ ਤੁਹਾਡਾ ਕਿਵੇਂ ਕਿ ਤੁਹਾਨੂੰ ਇਸ ਦੌਰ ਦੇ ਨਾਲ ਤੁਸੀਂ ਚੱਲ ਕੇ ਉਹ Song ਨੂੰ ਸਿਲੈਕਟ ਕੀਤਾ ਸੀ ਕਿ ਜਾਂ ਤੁਹਾਨੂੰ ਲੱਗਦਾ ਸੀ ਕਿ ਲਵਲੀ ਨਿਰਮਾਣ ਨੂੰ ਜਿਹੜਾ ਗਾਉਣਗੇ ਉਹ ਤਾਂ ਹਿੱਟ ਹੀ ਹਿੱਟ ਆ?
ਹਾਂਜੀ, ਬੜਾ ਬੜਾ ਹਾਂ, ਨਵਾਂ ਟ੍ਰੈਂਡ ਲਿਆਂਦਾ। ਹਾਂਜੀ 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 ਹਾਂਜੀ, ਬਹੁਤ ਬਹੁਤ ਜੀ, ਬਹੁਤ ਬਹੁਤ। ਹਾਂ, ਗੱਲ ਇਸ ਤਰ੍ਹਾਂ ਜੀ, ਦੇਖੋ ਟੀਮ ਵਰਕ ਨਾਲ ਕੰਮ ਚੱਲਦਾ ਸਾਰਾ, ਟੀਮ ਤਾਂ ਜ਼ਰੂਰੀ ਹੈ।
ਜੀ ਬਿਲਕੁਲ।
ਦੇਖੋ ਕੋਈ ਕੰਮ ਕਰਨਾ ਆਪਣੇ ਟੀਮ ਵਰਕ ਬਹੁਤ ਜ਼ਰੂਰੀ ਹੈ।
ਹੂੰ
ਅਸੀਂ ਇਕੱਠੇ ਹੋ ਜੋ ਬਚਨ ਬੇਦਿਲ ਜੀ, ਮੈਂ, ਹੋਰ ਰਾਈਟਰ ਸਾਰੇ ਇਕੱਠੇ ਬਹਿ ਕੇ ਸਾਰਾ ਕੰਮ ਕਰਦੇ ਸੀਗੇ।
ਜੀ ਜੀ
ਔਰ ਮੈਨੂੰ ਬੇਦਿਲ ਸਾਹਿਬ ਕਹਿਣ ਦਾ ਮਕਸਦ ਹੈ ਵੀ ਉਹ ਗੀਤ ਮੈਨੂੰ ਵਧੀਆ ਦਿੰਦੇ ਸੀ, ਕਿਉਂਕਿ ਚਲੋ ਆਪੋ ਆਪਣੀ ਚੋਇਸ ਹੁੰਦੀ ਹੈ ਗੀਤਕਾਰ ਦੀ, ਔਰ ਮੈਂ ਗੀਤ ਨੂੰ ਵਧੀਆ ਨਿਭਾਉਂਦਾ ਸੀ, ਗਾਇਆ ਸਭ ਨੇ ਵਧੀਆ ਉਹਨਾਂ ਦੇ ਗੀਤ ਗਾਏ ਨੇ, ਪਰ ਇਹ ਗੀਤ ਕੁਝ ਵੱਖਰੇ ਸੀਗੇ, ਜਿਵੇਂ ਪੱਤੇ ਪੱਤ ਝੜਦੇ, ਪੇਚਾਂ ਉੱਤੇ ਮਰ ਗਈ, ਬਾਕੀ ਉਹ ਇਕੱਲਾ ਬੈਠ ਕੇ ਚੁਬਾਰੇ ਵਿੱਚ ਰੋਇਆ ਹੋਵੇਗਾ, ਇਹ ਇੱਕ ਵਿਲੱਖਣ ਗੀਤ ਨੇ ਆਪਣੀ ਉਸਦੇ।
ਹੂੰ ਜੀ ਹੂੰ ਜੀ
ਔਰ ਇਹ ਗੀਤ ਬੜਾ ਅਸੀਂ ਪੱਤੇ ਪੱਤ ਝੜਦੇ ਬਹੁਤ ਡੁਪਰ ਸੁਪਰ ਹਿੱਟ ਹੋਇਆ ਜੀ ਵਰਲਡ 'ਚ।
ਬਹੁਤ ਜ਼ਿਆਦਾ ਜੀ।
ਹਾਂਜੀ।
ਮੇਰੇ ਖਿਆਲ 'ਚ ਉਸ ਦੀਆਂ ਕੋਈ ਵੀ ਅਜਿਹੀ ਸੁਣਨ ਵਾਲੇ ਦੀ ਕੈਸਟ, ਕਿਉਂਕਿ ਉਸ ਟਾਈਮ ਤੇ CD ਨਹੀਂ ਸੀ ਹੁੰਦੀਆਂ, ਉਸ ਸਮੇਂ ਕੈਸਟ ਸੀ, ਤੇ ਮੈਨੂੰ ਇਹ ਵੀ ਯਾਦ ਹੈ ਕਿ ਕੈਸਟਸ ਅਸੀਂ ਨਾ ਸਿਲੈਕਟਡ ਸੌਂਗਸ ਉਹਨਾਂ ਕੋਲ ਰਿਕਾਰਡ ਕਰਵਾ ਕੇ,
ਨਹੀਂ ਜੀ, ਕੈਸਟਾਂ। ਹਾਂਜੀ, ਉਹ ਭਰਾਉਂਦੇ ਹੁੰਦੇ ਹਾਂਜੀ, ਜਾ ਕੇ ਦੁਕਾਨਦਾਰ ਨੂੰ ਕਹਿੰਦੇ ਵੀ ਆਹ ਕਲਾਕਾਰ ਦੇ ਆਹ ਗੀਤ ਭਰ ਦੇ।
ਹਾਂ ਇਹ ਤੇ ਮੈਨੂੰ ਪਤਾ ਕਿ ਅਸੀਂ ਨਾ ਉਹਦੇ ਦੋਨਾਂ ਸਾਈਡ ਤੇ ਨਾ ਪਹਿਲਾ ਪਹਿਲਾ ਗੀਤ ਹੁੰਦਾ ਸੀ ਜਿਵੇਂ ਵੀ ਆਹ ਗੀਤ ਸਾਡੇ ਫੇਵਰਟ ਹੈ, ਦੋਨਾਂ ਸਾਈਡ ਤੇ ਜਦੋਂ ਉਹਨੂੰ ਆਪਾਂ ਉਹਨੂੰ ਚੇਂਜ ਕਰਨਾ ਤਾਂ ਉਹ ਗੀਤ ਫੇਰ ਦੁਬਾਰਾ ਚੱਲੇ। ਤੇ ਕਿਵੇਂ ਫਿਰ ਮਾਣ ਕਿੰਨਾ ਕੁ ਮਹਿਸੂਸ ਹੋਇਆ ਘਰਦਿਆਂ ਨੂੰ ਉਸ ਵੇਲੇ ਕਿ
ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ ਜੀ। ਜਦੋਂ ਬਾਹਰ ਗਏ ਤਾਂ ਮੈਨੂੰ ਬੜਾ ਖੁਸ਼ੀ ਮਹਿਸੂਸ ਹੋਈ, ਕਿਉਂਕਿ ਜਦੋਂ ਆਰਟਿਸਟ ਦੇ ਸਾਰੇ ਦੁਕਾਨਾਂ 'ਤੇ ਆਪਦੇ ਸ਼ਹਿਰ ਦੇ ਵਿੱਚ, ਸਾਡੇ ਨੇੜੇ ਸੰਗਰੂਰ ਪੈਂਦਾ, ਮਲੇਰਕੋਟਲਾ ਪੈਂਦਾ, ਕਿਉਂਕਿ ਉੱਥੇ ਤੱਕ ਤਾਂ ਬੰਦਾ ਜਾ ਹੀ ਆਉਂਦਾ, ਦਿਨ ਮੈਂ ਗੇੜਾ ਗੂੜਾ ਮਾਰਦਾ ਦਿਨ 'ਚ।
ਹਾਂ ਜੀ ਜੀ
ਔਰ ਮੈਂ ਜਦੋਂ ਗਿਆ ਤਾਂ ਮੈਨੂੰ ਬੜਾ ਅੱਛਾ ਲੱਗਿਆ, ਸਾਰੇ ਜਿੰਨੀਆਂ ਦੁਕਾਨਾਂ 'ਤੇ ਸਾਰਿਆਂ 'ਤੇ ਮੇਰੀ ਟੇਪ ਚੱਲੇ ਔਰ ਬੜਾ ਮਹਿਸੂਸ ਹੋਇਆ ਆਪਦੇ ਆਪ ਨੂੰ।
ਜੀ
ਔਰ ਮੈਂ ਸੱਚੇ ਪਾਤਸ਼ਾਹ ਸ਼ੁਕਰ ਕੀਤਾ ਸਰਸਵਤੀ ਮਾਤਾ ਦਾ, ਸਰੋਤਿਆਂ ਦਾ ਵੀ ਪਰਮਾਤਮਾ ਨੇ ਮਿਹਰ ਕੀਤੀ ਹੈ, ਬੜੀ ਮਿਹਰਬਾਨੀ ਹੈ ਉਹਦੀ।
ਜੀ। ਬਿਲਕੁਲ ਜੀ। ਦਰਸ਼ਕੋ, ਇਹੋ ਜਿਹੇ ਤੁਹਾਨੂੰ ਸੌਂਗਸ ਜਿਹੜੇ ਪੁਰਾਣੇ ਆ, ਜਿਹੜਾ ਪੁਰਾਣਾ ਫਲੇਵਰ ਆ, ਜਿਹੜੇ ਗੀਤ ਸਦਾ ਬਹਾਰ ਗੀਤ ਨੇ, 4-5 ਦਹਾਕੇ ਹੋ ਗਏ, ਉਹ ਗੀਤ ਜਿਹੜੇ ਆ ਅਜੇ ਵੀ ਹਰ ਇੱਕ ਦੇ ਬੁੱਲਾਂ ਤੇ ਆ, ਹਰ ਇੱਕ ਦੇ ਜ਼ਿਹਨ ਵਿੱਚ ਆ। ਅਜਿਹੇ ਸਾਰੇ ਗੀਤ ਤੁਹਾਨੂੰ ਸੁਣਨ ਨੂੰ ਮਿਲਣੇ ਨੇ 29 ਸੈਪਟੰਬਰ ਨੂੰ ਸ਼ਨੀਵਾਰ। ਪ੍ਰੋਗਰਾਮ ਜਿਹੜਾ 5:30 ਵਜੇ ਲਾਈਵ ਸ਼ੁਰੂ ਹੋਣਾ, ਨਾਲ Parveen Bharta ਹੋਣੀ ਹੋਣੀ। ਬਹੁਤ ਸੋਹਣੀ ਜਿਹੜੀ ਦੁਗਾਣੇ ਜਿਹੜੇ ਜਾਂ ਸਿੰਗਲ, ਉਹ ਹਰ ਤਰ੍ਹਾਂ ਦੇ ਤੁਹਾਨੂੰ ਸੌਂਗਸ ਜਿਹੜੇ ਨੇ ਉਸ ਦਿਨ ਤੁਹਾਨੂੰ ਸੁਣਨ ਨੂੰ ਮਿਲਣੇ ਨੇ। ਮੇਰਾ ਜੀ ਕਰਦਾ ਇੱਕ ਗੀਤ ਹੋਰ ਸੁਣਨਾ ਤੁਹਾਡੇ ਕੋਲੋਂ ਮੈਂ, ਪੱਤੇ ਪੱਤਝੜ ਦੇ ਦੋ ਬੋਲ ਜ਼ਰੂਰ ਸਾਂਝੇ ਕਰ।
ਸੁਣਾ ਦਿੰਦਾ ਜੀ, ਸੁਣਾ ਦਿੰਦਾ।
ਅੱਜ ਫਰਮਾਇਸ਼ ਭਾਵੇਂ ਤੁਸੀਂ ਘੱਟ ਵੀ ਆਖੋ, ਕੋਸ਼ਿਸ਼ ਕਰਨੀ ਹੈ ਕਿ ਜਿਹੜੇ ਤੁਹਾਡੇ ਟੇਪ ਤੇ ਸੁਣਦੇ ਰਹੇ ਸੀ ਉਹ ਲਾਈਵ ਸੁਣੀਏ ਪਲੀਜ਼।
ਹਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ ਸੁਣਾ ਦਿੰਦਾ ਜੀ ਮੈਂ।
ਧੰਨਵਾਦ ਜੀ।
ਅਸੀਂ ਪੱਤੇ ਪੱਤ ਝੜਦੇ ਉਹ ਕਲੀ ਬਹਾਰਾਂ ਦੀ, ਕਾਹਤੋਂ ਛੱਲਿਆ ਦਿਲਾ ਰੱਖਦੇ
ਕਿਆ ਬਾਤ, ਵਾਹ,
ਉਹ ਤੋਂ ਆਸ ਪਿਆਰਾਂ ਦੀ। ਅਸੀਂ ਪੱਤੇ ਪੱਤ ਝੜਦੇ ਉਹ ਕਲੀ ਬਹਾਰਾਂ ਦੀ।
ਕਿਆ ਬਾਤ ਭਾਈ, ਕਿਆ ਬਾਤ ਭਾਈ। ਤੁਹਾਨੂੰ ਲੱਗਦਾ ਕਿ ਸਿੱਖਣਾ ਇਨ ਮਿਊਜ਼ਿਕ ਇੰਡਸਟਰੀ ਵਿੱਚ ਜ਼ਰੂਰੀ ਹੈ?
ਹਾਂਜੀ, ਬਿਲਕੁਲ ਜ਼ਰੂਰੀ ਹੈ ਜੀ, ਬਿਲਕੁਲ ਸਿੱਖਣਾ ਚਾਹੀਦਾ। ਦੇਖੋ ਮੈਂ ਵੀ ਚਲੋ ਠੀਕ ਹੈ, ਗੋਡ ਗਿਫਟ ਹੁੰਦਾ ਮੈਂ ਮੰਨਦਾ, ਪਰ ਤਰਾਸ਼ਣ ਵਾਸਤੇ ਤਾਂ ਤੁਹਾਨੂੰ ਕੋਈ ਨਾ ਕੋਈ ਉਸਤਾਦ ਦੀ ਲੋੜ ਹੁੰਦੀ ਹੈ।
ਤੇ ਤੁਹਾਡੇ ਉਸਤਾਦ ਨੂਰੁੱਲਾ ਸਾਹਿਬ?
ਹਾਂ, ਮੇਰੇ ਜੀ ਉਸਤਾਦ ਹਾਂ KS Nurula ਸਾਹਿਬ, ਚਲੋ ਇਸ ਦੁਨੀਆ 'ਚ ਹੁਣ ਨਹੀਂ ਰਹੇ, ਪਰਮਾਤਮਾ ਉਹਨਾਂ ਨੂੰ ਉਹਦੇ ਚਰਨਾਂ 'ਚ ਨਿਵਾਸ ਬਖਸ਼ਣ।
ਜੀ। ਜੀ
ਔਰ ਮੇਰੇ ਫਾਦਰ ਸਾਹਿਬ ਦੇ ਬਹੁਤ ਅੱਛੇ ਦੋਸਤ ਸੀਗੇ ਉਹ, ਕਿਉਂਕਿ ਮੈਂ ਜਦੋਂ ਮੇਰੇ ਫਾਦਰ ਸਾਹਿਬ ਦੀ ਰਿਕਾਰਡਿੰਗ ਹੁੰਦੀ HMV company 'ਚ, ਮੈਂ ਨਾਲ ਜਾਂਦਾ ਸੀ, ਉੱਥੇ ਨਰੂਲਾ ਸਾਹਿਬ ਦਾ ਮਿਊਜ਼ਿਕ ਹੁੰਦਾ ਸੀ।
ਜੀ ਜੀ, ਕਿਆ ਬਾਤ ਹੈ।
ਫਿਰ ਉਹਨਾਂ ਨੇ ਮੇਰੇ ਫਾਦਰ ਸਾਹਿਬ ਨੂੰ ਕਿਹਾ ਵੀ ਤੁਹਾਡਾ ਬੇਟਾ ਵੀ ਗਾ ਲੈਂਦਾ। ਉਹ ਕਹਿੰਦੇ ਸੁਣ ਕੇ ਦੇਖ ਲਓ ਜੀ। ਅਤੇ ਫਿਰ ਮੈਂ ਉੱਥੇ ਮਾਣਕ ਸਾਹਿਬ ਦੇ ਇੱਕ ਦੋ ਗੀਤ ਗਾਏ, ਚੂੜੀਆਂ ਲਿਆ ਦੇ ਹਾਣੀਆਂ ਤੀਆਂ ਮੁੜ ਕੇ ਸਾਉਣ ਦੀਆਂ ਆਈਆਂ।
ਜੀ, ਕਿਆ ਬਾਤ ਹੈ।
ਫਿਰ ਇੱਕ ਛੇਤੀ ਕਰ ਸਰਵਣ ਬੱਚਾ ਪਾਣੀ ਪਿਆ ਦੇਵੇ, ਉਹ ਸੁਣਾਏ। ਉਹ ਕਹਿੰਦੇ ਕਿਆ ਬਾਤ ਹੈ ਯਾਰ, ਤੇਰਾ ਲੜਕਾ ਤਾਂ ਬਹੁਤ ਅੱਛਾ ਗਾਉਂਦਾ। ਔਰ ਫਿਰ ਉਦੋਂ ਬਾਅਦ ਮੈਂ ਉਹਨਾਂ ਨੂੰ ਉਸਤਾਦ ਧਾਰਿਆ, ਬਾਕਾਇਦਾ ਰਸਮ ਕੀਤੀ, ਪੱਗ ਦਿੱਤੀ, ਪ੍ਰੋਪਰ ਤਰੀਕੇ ਨਾਲ ਫੋਟੋਆਂ ਫੋਟੋਆਂ ਕਰਾਈਆਂ, ਜੋ ਵੀ ਸ਼ਗਨ ਹੁੰਦੇ ਨੇ ਸਾਰੇ ਕਰਕੇ।
ਜੀ,
ਅਤੇ ਫਿਰ ਮੈਂ ਉਹਨਾਂ ਕੋਲੇ ਉੱਥੇ ਰਹਿੰਦਾ ਵੀ ਰਿਹਾ।
ਕਿਆ ਬਾਤ ਹੈ ਜੀ।
ਨਰੂਲਾ ਮੇਰੀ ਜਾਣੀ ਕਿ ਮੇਰੀ ਉਮਰ ਦੀ ਹੋਣੀ ਨਰੂਲਾ, ਅਸੀਂ ਇਕੱਠੇ ਉਦੋਂ, ਹਾਂਜੀ ਹਾਂਜੀ, ਅਤੇ ਮੈਂ ਉਹਨਾਂ ਕੋਲੇ ਫਿਰ ਦਿੱਲੀ ਰਹਿੰਦਾ ਰਿਹਾ।
ਜਸਪਿੰਦਰ ਨੂਰੁੱਲਾ ਹੋਣੀ ਜੀ। ਅਜੇ ਵੀ ਉਹ ਪਰਿਵਾਰ ਨਾਲ ਪਰਿਵਾਰਕ ਸੰਬੰਧ ਅਜੇ?
ਹਾਂ ਜੀ, ਹੁਣ ਜਾਣੀ ਕਿ ਘੱਟ ਹੈ, ਨਰੂਲਾ ਮੇਰੇ ਖਿਆਲ ਬੰਬੇ ਰਹਿਣ ਲੱਗੇ ਸ਼ਾਇਦ ਉਹ, ਅਤੇ ਨਰੂਲਾ ਸਾਹਿਬ ਦੀ ਡੈਥ ਹੋ ਗਈ।
ਜੀ ਹਾਂ ਹਾਂ ਜੀ।
ਅਤੇ ਉਦੋਂ ਬਾਅਦ ਹੁਣ ਜਾਈਦਾ ਹੁਣ ਉੱਥੇ, ਫਿਰ ਤੁਹਾਨੂੰ ਪਤਾ ਹੀ ਆਪ ਤਾਂ ਉਹ ਹੈ ਨਹੀਂ ਗੇ। ਹਾਂ, ਯਾਦ ਜ਼ਰੂਰ ਕਰੀ ਜਾਈਦਾ ਉੱਥੇ ਉਹਨਾਂ ਨੂੰ।
ਬਿਲਕੁਲ ਜੀ, ਇੱਕ ਸ਼ਾਇਦ ਹੋਰ ਖੂਬਸੂਰਤੀ ਹੈ, ਸ਼ਾਇਦ ਅਸੀਂ ਜ਼ਿਆਦਾਤਰ ਇਹਨਾਂ ਦੇ ਪੰਜਾਬੀ ਗੀਤ ਸੁਣਦੇ ਹਾਂ ਤੇ ਲੱਗਦਾ ਹੈ ਕਿ ਇਹ ਸਿਰਫ ਪੰਜਾਬੀ ਗਾਉਂਦੇ ਨੇ, ਪਰ ਇਹ ਹਿੰਦੀ ਗੀਤ ਵੀ ਬਹੁਤ ਸੋਹਣੇ ਗਾਉਂਦੇ ਨੇ। ਉਹ ਐਕਸਪੀਰੀਅੰਸ ਕੀ ਸੀ, ਉਸ ਬਾਰੇ ਜ਼ਰੂਰ ਥੋੜ੍ਹਾ ਕਿ ਡਿਟੇਲ 'ਚ ਦੱਸਿਓ ਪਲੀਜ਼।
ਉਹ ਥੋੜ੍ਹਾ ਇਸ ਤਰ੍ਹਾਂ ਸੀਗਾ ਜੀ,
ਵੇ ਮੈਨੂੰ ਪਤਾ, ਇੰਨਾ ਕੁ ਪਤਾ ਕਿ ਦੌਰ ਥੋੜ੍ਹਾ ਕੁ ਮਾੜਾ ਸੀ, ਉਸ ਦੇ ਬਚਾਅ ਤੋਂ ਤੁਹਾਨੂੰ ਉੱਥੇ ਬੰਬੇ ਰਹਿਣਾ ਪਿਆ, ਪਰ ਹਾਂਜੀ
ਮੈਂ ਉਦੋਂ ਉੱਥੇ ਤਕਰੀਬਨ 3 ਸਾਲ ਬੰਬੇ ਰਿਹਾ ਮੈਂ।
ਜੀ
ਉਦੋਂ ਮਾਹੌਲ ਥੋੜ੍ਹਾ ਜਿਹਾ ਪੰਜਾਬ 'ਚ ਖਰਾਬ ਸੀਗਾ ਅਤੇ ਉਦੋਂ ਫਿਰ ਉੱਥੇ ਵੀ ਮੈਂ ਜਾਣੀ ਕਿ ਜਾ ਕੇ, ਕਿਉਂਕਿ ਗਾਉਣ ਨੂੰ ਜਿਹੜਾ ਬੰਦਾ ਆਰਟਿਸਟ ਹੈ ਉਹ ਤਾਂ ਫਿਰ ਇਸ ਲਾਈਨ 'ਚ ਹੀ ਜਾਊਗਾ।
ਜੀ ਬਿਲਕੁਲ।
ਮੈਂ ਉੱਥੇ ਇੱਕ ਦੋ ਅੱਛੇ ਮਜੀਸ਼ਨ ਦੇਖੇ, ਅੱਛੇ ਆਰਟਿਸਟ ਦੇਖੇ, ਉਹਨਾਂ ਨਾਲ ਆਪਦਾ ਰਾਬਤਾ ਕਾਇਮ ਕੀਤਾ, ਮਿਲਿਆ ਉਹਨਾਂ ਨੂੰ ਮੈਂ, ਔਰ ਅਸੀਂ ਇੱਕ ਗਰੁੱਪ ਬਣਾਇਆ ਆਪਦਾ।
ਹੂੰ ਕੀ ਬਾਤ।
ਉਹਦੇ ਵਿੱਚ ਅਸੀਂ 5-6 ਜਾਣੇ ਇਸ ਗਰੁੱਪ ਦੇ ਵਿੱਚ ਸੀਗੇ। ਜੋ ਉੱਥੇ ਹੋਟਲਾਂ ਦੇ ਵਿੱਚ ਕੰਟੈਕਟ ਮਿਲਦਾ ਗਾਉਣ ਨੂੰ, ਜਿਸ ਤਰ੍ਹਾਂ ਹੋਟਲ 'ਚ ਲੋਕ ਆ ਰਹੇ ਨੇ ਔਰ ਆਰਟਿਸਟ ਸਟੇਜ 'ਤੇ ਗਾ ਰਿਹਾ, ਜਿਵੇਂ ਇੱਥੇ ਹੁਣ ਸਟੇਜਾਂ ਲੱਗਣਗੀਆਂ, ਇਸ ਤਰ੍ਹਾਂ ਫਿਰ ਉੱਥੇ ਮੈਂ ਗਾਉਂਦਾ ਹੁੰਦਾ, ਪੰਜਾਬੀ ਗੀਤ ਵੀ ਗਾਉਂਦਾ, ਉਦੋਂ ਹੋਰ ਕਲਾਕਾਰਾਂ ਦੇ ਵੀ ਗਾਉਂਦੇ, ਮੇਰੇ ਡੈਡੀ ਦੇ ਵੀ ਗਾਉਂਦਾ ਮੈਂ ਅਤੇ ਮਾਨਕ ਸਾਹਿਬ ਹੋਰ ਦੇ ਵੀ ਗਾਉਂਦਾ, ਜਿਹਨੇ ਲੋਕਾਂ ਦੀ ਚੁਆਇਸ ਹੁੰਦੀ।
ਹੂੰ ਜੀ ਹੂੰ ਜੀ,
ਹਿੰਦੀ ਗੀਤ ਵੀ ਗਾਉਂਦਾ ਰਿਹਾ ਮੈਂ ਉੱਥੇ, ਹਿੰਦੀ ਵੀ ਗਾਉਂਦਾ ਰਿਹਾ ਮੈਂ।
ਕੀ ਬਾਤ ਹੈ। ਕਿਹੜੇ ਕਿੰਨਾ ਕਿੰਨਾ ਉੱਥੋਂ ਵਾਲੇ ਜਿਹੜੇ ਸਿੰਗਰ ਸੀ, ਕਿੰਨਾਂ ਨੂੰ ਤੁਸੀਂ ਜ਼ਿਆਦਾ ਗਾਇਆ?
ਉੱਥੇ ਮੇਰੇ ਨਾਲ ਇੱਕ ਆਰਟਿਸਟ ਸੀ ਲੜਕੀ ਜੀ ਉੱਥੇ, ਉਹ ਮੇਰੇ ਨਾਲ ਜਾਣੀ ਕਿ ਵੀ ਅਟੈਚ ਹੋ ਗਈ ਮੇਰੇ ਨਾਲ ਉੱਥੇ ਵਧੀਆ, ਉਹਨਾਂ ਨਾਲ ਮੈਂ ਗਾਉਂਦਾ ਰਿਹਾ ਮੈਂ।
ਹੂੰ
ਔਰ ਸਾਡਾ ਗਰੁੱਪ ਬਣ ਗਿਆ ਸੀ ਬਹੁਤ ਵਧੀਆ। ਜਿਸ ਤਰ੍ਹਾਂ ਇੱਥੇ ਪ੍ਰੋਗਰਾਮ ਪੈਣ ਲੱਗ ਗਏ, ਮੈਨੂੰ ਉੱਥੇ ਵੀ ਪ੍ਰੋਗਰਾਮ ਇਸ ਤਰ੍ਹਾਂ ਹੀ ਪੈਣ ਲੱਗ ਗਏ ਸੀਗੇ ਔਰ ਅੱਛਾ ਮੇਰਾ ਕੰਮ ਚੱਲ ਪਿਆ ਸੀ।
ਕੀ ਬਾਤ। ਤੇ 2005 ਚ ਜਿਹੜੀ ਇੱਕ ਹੋਰ ਤੁਸੀਂ ਐਲਬਮ ਲੈ ਕੇ ਆਏ, Locket, ਮੇਰੇ ਖਿਆਲ
ਉਹ ਜੀ ਫਿਰ 2005 ਸਾਡੇ ਪਿੰਕੀ ਧਾਲੀਵਾਲ ਉਹਨਾਂ ਦਾ ਉਪਰਾਲਾ ਇਹ, ਅਤੇ ਬਾਕੀ ਲਖਵਿੰਦਰ ਮਾਨ ਜੀ, ਅਮਰ ਆਡੀਓ, ਹੁਣ ਤਾਂ ਮੈਡ ਫੋਰ ਮਿਊਜ਼ਿਕ ਬਣ ਗਈ ਉਹ।
ਜੀ ਅਮਰ ਆਡੀਓ ਤੇ ਹੈ ਜੀ, ਮੈਂ ਫਾਰ ਮਿਊਜ਼ਿਕ। ਹਾਂਜੀ
ਔਰ ਮੈਂ ਸਾਡੇ ਨਾਲ ਬਹੁਤ ਹੀ ਅੱਛੇ ਆਰਟਿਸਟ, ਬੜੀ ਪਿਆਰੀ ਆਵਾਜ਼ ਹੈ, ਮੇਰੇ ਨਾਲ ਬੜਾ ਕੰਬੀਨੇਸ਼ਨ ਹੈ ਉਹਨਾਂ ਦਾ ਆਵਾਜ਼ ਦਾ, Parveen Bharta ਜੀ।
ਜੀ ਜੀ
ਅਸੀਂ ਇਕੱਠਿਆਂ ਨੇ ਉਹ ਰਿਕਾਰਡਿੰਗ ਕਰਾਈ ਔਰ ਲੋਕਾਂ ਨੇ ਸਾਨੂੰ ਬੜਾ ਕਬੂਲ ਕੀਤਾ।
ਜੀ
ਉਹ ਟੇਪ ਨੇ ਵਰਲਡ ਦੇ ਵਿੱਚ ਇੱਕ ਰਿਕਾਰਡ ਕਾਇਮ ਕੀਤਾ ਉਸ ਟੇਪ ਨੇ, ਬਹੁਤ ਅੱਛਾ।
ਹੂੰ
ਮੈਂ ਸਰੋਤਿਆਂ ਦੇ ਇੱਥੇ ਫੇਰ ਦੁਬਾਰਾ ਧੰਨਵਾਦ ਕਰਨਾ ਚਾਹੁੰਦਾ ਅਤੇ ਲੋਕਾਂ ਨੇ ਬੜਾ ਕਬੂਲ ਕੀਤਾ ਔਰ ਬੱਲੇ ਬੱਲੇ ਹੋ ਗਈ। ਇਸ ਤਰ੍ਹਾਂ ਇੰਨੀ ਟੇਪ ਚੱਲੀ ਵੀ ਦੁਬਾਰਾ ਲੋਕ ਡਿਊਟਾਂ ਕਰਨੀ ਸਾਰੇ ਆਰਟਿਸਟ ਆਉਣ ਲੱਗ ਗਏ,
ਬਿਲਕੁਲ ਜੀ। ਇੱਕ ਉਹ ਵੀ ਇੱਕ ਜਿਵੇਂ ਹਾਂ, ਪੱਤੇ ਪੱਤ ਝੜਦੇ, ਮੇਰੇ ਖਿਆਲ 'ਚ ਉਹ ਦੌਰ ਸੀ ਜਿਹੜਾ ਉਹ ਸੈਡ Song ਇੱਕ ਉਵੇਂ ਦਾ ਸੀ, ਪਰ ਜਦੋਂ ਦੁਗਾਣੇ ਦੀ ਇੱਕ ਸ਼ੁਰੂਆਤ ਹੁੰਦੀ ਆ, ਹਾਂ, ਫਿਰ ਉਹ ਤੇ ਮੇਰੇ ਖਿਆਲ 'ਚ ਹਾਂ
ਇੱਕ ਮੋੜ ਲਿਆਂਦਾ ਨਵਾਂ। ਹਾਂ ਹਾਂਜੀ ਹਾਂ ਹਾਂਜੀ, Locket ਮੇਰੀ ਤੇ, ਹਾਂ ਮੇਰੀ ਤੇ Parveen Bharta ਜੀ ਦੀ Locket ਆਈ ਤਾਂ ਫਿਰ ਉਹਨੇ ਚੇਂਜ ਕੀਤਾ ਕੰਮ, ਬਦਲਿਆ, ਪਾਸਾ ਬਦਲਿਆ ਔਰ ਲੋਕ ਸਾਰੇ ਆਰਟਿਸਟ ਇੱਧਰ ਹੈ।
ਜੀ
ਔਰ ਜੋਏ ਉਤਲ ਜੀ ਸਾਡੇ, ਉਹਨਾਂ ਦਾ ਮਿਊਜ਼ਿਕ ਸੀਗਾ ਉਹ 'ਚ ਅਤੇ ਬੜੇ ਫਿਰ ਉਹਨਾਂ ਕੋਲ ਵੀ ਕੰਮ ਬਹੁਤ ਸੀ, ਸਾਰੇ ਆਰਟਿਸਟ ਉਹਨਾਂ ਕੋਲੇ ਆਪਣਾ ਕੰਮ ਕਰਾਉਂਦੇ ਸੀ ਮਿਊਜ਼ਿਕ ਦਾ।
ਬਿਲਕੁਲ ਜੀ ਜੀ। ਤੇ Parveen Bharta ਹੋਣਾ ਨਾਲ, ਕਿਉਂਕਿ ਤੁਹਾਡਾ ਜਿਹੜਾ ਇਹ ਸ਼ੋਅ ਵੀ ਜ਼ਿਆਦਾਤਰ ਤੁਸੀਂ ਅੱਜ ਕੱਲ੍ਹ ਉਹਨਾਂ ਨਾਲ ਜਿਹੜੇ ਤੁਹਾਡਾ ਇਹ ਸਾਰੇ ਆ ਰਹੇ ਆ, ਉਹਨਾਂ ਨਾਲ ਕਿਵੇਂ ਤੁਹਾਡਾ ਮੇਲ ਕਿਵੇਂ ਹੋਇਆ?
ਉਹਨਾਂ ਨਾਲ ਮੇਲ ਜੀ ਗੱਲ ਪਤਾ ਕੀ ਹੈ, ਦੇਖੋ ਮੈਂ ਉਦੋਂ ਜਦੋਂ ਪਿੰਕੀ ਧਾਲੀਵਾਲ ਜੀ ਨਾਲ ਅਸੀਂ ਕੰਮ ਕੀਤਾ, ਸਾਡੀ Locket ਆਈ ਹੈ ਸਾਡੀ ਮਾਰਕੀਟ 'ਚ, ਉਦੋਂ ਮੈਨੂੰ ਉੱਥੇ Parveen Bharta ਜੀ ਮਿਲੇ, ਉਹਨਾਂ ਦੇ ਫਾਦਰ ਸਾਹਿਬ ਮਿਲੇ ਅਤੇ ਉਹਨਾਂ ਦੇ ਡੈਡੀ ਨਾਲ ਵੀ ਮੇਰਾ ਬੜਾ ਪਿਆਰ ਸੀ, ਭਾਰਟਾ ਜੀ ਦੇ ਡੈਡੀ ਨਾਲ ਮੇਰਾ ਬੜਾ ਪਿਆਰ ਸੀ ਉਹਨਾਂ ਨਾਲ।
ਜੀ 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 ਹੂੰ
ਔਰ ਚਲੋ ਵਿਚਾਰੇ ਹੁਣ ਇਸ ਦੁਨੀਆ 'ਚ ਨਹੀਂ ਰਹੇ, ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ ਉਹਨਾਂ ਨੂੰ ਚਰਨਾਂ 'ਚ ਨਿਵਾਸ ਬਖਸ਼ਣ।
ਜੀ
ਔਰ ਉਸ ਦੇ ਨਾਲ ਮੈਨੂੰ ਐਂ ਹੋਇਆ ਵੀ ਜਿਸ ਤਰ੍ਹਾਂ ਨਾ ਜਦੋਂ ਟੇਪ ਸਾਡੀ ਉਹ ਮਾਰਕੀਟ ਵਿੱਚ ਚੱਲੀ, ਪਹਿਲਾਂ ਰਿਕਾਰਡ ਹੋਈ, ਔਰ ਮੈਨੂੰ ਦੁਬਾਰਾ ਇੱਥੇ ਹੁਣ ਕਹਿਣ ਨੂੰ ਐਂ ਲੱਗਦਾ ਵੀ ਪਤਾ ਨਹੀਂ ਕੀ ਹੋ ਗਿਆ, ਵੀ ਇਸ ਤਰ੍ਹਾਂ ਦੇ ਹੋ ਗਏ ਵੀ ਟੇਪ ਨੂੰ ਪਤਾ ਨਹੀਂ ਕੀ ਲੋਕਾਂ ਨੇ ਉਹ 'ਚ ਕੀ ਲੱਭਿਆ ਐਸਾ, ਔਰ ਉਹਦੀ ਟੇਪ ਵੀ ਉਨੀ ਵਿਕੀ ਔਰ ਉਹਦੀ ਆਡੀਓ ਵੀ ਉਨੀ ਵਿਕੀ ਔਰ ਉਹਦੀ ਵੀਡੀਓ ਵੀ ਉਨੀ ਵਿਕੀ।
ਜੀ ਬਿਲਕੁਲ।
ਜਿਸ ਤਰ੍ਹਾਂ ਹੁਣ ਅਸੀਂ ਕਿਤੇ ਜਾਣਾ, ਦੂਰ ਜਾਣਾ, ਬੰਦਾ ਬੱਸ 'ਚ ਵੀ ਸਫ਼ਰ ਕਰਦਾ, ਜਿਵੇਂ ਵੋਲਵੋ ਵਗੈਰਾ ਬੱਸਾਂ ਨੇ, ਉੱਥੇ ਵੀ ਤਕਰੀਬਨ ਵੀਡੀਓ ਵੀ ਉਹ ਚੱਲਦੀ ਸੀ, ਆਡੀਓ ਵੀ ਉਹ ਚੱਲਦੀ ਸੀ, ਬਹੁਤ ਜ਼ਿਆਦਾ
ਬਿਲਕੁਲ ਬਿਲਕੁਲ। ਮੇਰੇ ਖਿਆਲ 'ਚ ਕੋਈ ਵੀ ਅਜਿਹੇ ਉਸ ਸਮੇਂ ਜੇਕਰ ਟਰੈਕਟਰ ਆ, ਚਾਹੇ ਕੋਈ ਬੱਸ ਆ, ਚਾਹੇ ਕੋਈ ਵਿਆਹ ਦੇ ਵਿੱਚ ਵੀ ਵਿਆਹ ਦੇ ਜੇਕਰ ਉਹ 'ਚ ਕੋਈ ਸੈਡ Song ਸੀ ਤਾਂ ਉਹ ਵੀ ਚੱਲਦੇ ਸੀ।
ਹਰ ਇੱਕ ਚੀਜ਼ ਵਿਆਹ ਦੇ ਵਿੱਚ। ਹਾਂ, ਜਿਵੇਂ ਹੁਣ ਕੋਈ ਐਡ ਚੱਲ ਰਹੀ ਹੈ, ਕੋਈ ਐਡਵਰਟਾਈਜ਼ਮੈਂਟ ਕਰਦੇ ਫਿਰਦੇ ਹੁੰਦੇ ਸੀ ਬਾਜ਼ਾਰਾਂ 'ਚ, ਉਹਨਾਂ 'ਤੇ ਵੀ ਉਹ ਟੇਪ ਚੱਲਦੀ ਸੀ।
ਹਾਂਜੀ ਹਾਂਜੀ, ਪੱਤੇ, ਹਾਂਜੀ ਨਹੀਂ ਬਿਲਕੁਲ, ਉਹਨੇ ਇੱਕ ਨਵਾਂ ਮੀਲ ਪੱਥਰ ਜਿਹੜਾ ਉਹ ਰੱਖਿਆ ਸੀ।
ਹਾਂਜੀ, ਨਵਾਂ ਮੀਲ ਪੱਥਰ। ਹਾਂਜੀ ਹਾਂਜੀ ਹਾਂਜੀ
ਤੇ ਜੇਕਰ ਉਸ ਤੋਂ ਬਾਅਦ ਥੋੜ੍ਹਾ ਕੁ ਇੱਕ ਤੁਹਾਡੇ ਨਾਲ ਜਿਹੜੇ ਤੁਹਾਡੇ ਚਾਹਣ ਵਾਲੇ ਸੀ ਉਹ ਤੁਹਾਡਾ ਗਿਲਾ ਵੀ ਕਰਦੇ ਸਾਡੇ ਥੋੜ੍ਹਾ ਆਪਾਂ ਵੀ ਉਸ 'ਚ ਆਪਾਂ ਨੂੰ ਕਰ ਸਕਦੇ ਇਨਕਲੂਡ।
ਹਾਂਜੀ ਹਾਂ,
ਤੁਸੀਂ ਗੈਪ ਰਹਿ ਗਏ ਥੋੜ੍ਹਾ ਜਿਹਾ ਵਿੱਚੋਂ, ਉਹ ਕੀ ਕਾਰਨ ਸੀ? ਕਿਉਂ ਜੇ ਤੁਸੀਂ ਇੰਨੇ ਤੋਂ ਬੁਲੰਦੀ ਦੇ ਤੁਸੀਂ?
ਉਦੋਂ ਫਿਰ ਹਾਲਾਤਾਂ ਕਰਕੇ ਹੀ ਥੋੜ੍ਹਾ ਜਿਹਾ ਫਿਰ ਤੁਹਾਨੂੰ ਪਤਾ ਹੈ, ਫਿਰ ਉਸ ਹਿਸਾਬ ਨਾਲ ਚੱਲਣਾ ਪੈਂਦਾ, ਠੀਕ ਹੈ ਨਾ।
ਜੀ ਜੀ,
ਫਿਰ ਉਦੋਂ ਬਾਅਦ ਫਿਰ ਦੁਬਾਰਾ ਮੈਂ ਫਿਰ ਮਾਰਕੀਟ 'ਚ ਆਇਆ।
ਫਿਰ ਰਿਆਜ਼ ਚੱਲਦਾ ਰਿਹਾ ਫਿਰ ਨਾਲ ਨਾਲ?
ਹਾਂਜੀ, ਫਿਰ ਮੇਰਾ Locket 2 ਆਈ ਮੇਰੀ ਸੁਦੇਸ਼ ਕੁਮਾਰੀ ਜੀ ਨਾਲ, ਉਹਦੇ ਵਿੱਚ ਬੜਾ ਚੱਲਿਆ ਗੀਤ ਉਹ, ਬੁਲਟ ਕਰਾ ਤੇ ਬੁੱਕ ਸਾਰੇ ਪਿੰਡ ਨੇ, ਕਾਹਦੀ ਐਕਟਿਵਾ ਮੈਂ ਸਿੱਖਣ ਲੱਗ ਗਈ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਉਹਦੇ ਬਾਰੇ ਮੈਂ ਬਾਅਦ ਚ ਗੱਲ ਕਰਨੀ, ਪਰ ਤੁਸੀਂ ਪਹਿਲਾਂ। ਪਰ ਬਿਲਕੁਲ ਜੇ Locket 2 ਆਈ ਆ, ਉਹਦੇ ਵਿੱਚ ਫਿਰ ਇੱਕ ਤਰ੍ਹਾਂ ਦਾ ਮਿਊਜ਼ਿਕ ਜਿਹੜਾ ਸੀ ਉਹਨੂੰ ਚਲੋ ਥੋੜ੍ਹਾ ਕੁ ਮਾਡਰਨ ਹੋ ਗਿਆ, ਪਰ ਫੀਲ ਬਹੁਤ ਸੀ।
ਹਾਂ ਉਹ ਹਾਂਜੀ ਹਾਂਜੀ ਹਾਂਜੀ, ਬਹੁਤ ਚੱਲੇ ਬਹੁਤ ਜੀ, ਪੈਲਸਾਂ 'ਚ ਬੜਾ ਚੱਲਿਆ ਗੀਤ ਉਹ ਲੋਕਡਾਊਨ ਤੋਂ ਪਹਿਲਾਂ ਆਈ ਸੀ ਟੇਪ ਉਹ, ਔਰ ਬੜਾ ਜਿਹੜਾ ਆਪਣਾ ਬੁਲਟ ਵਾਲਾ ਗੀਤ ਹੈ ਡੀਜਿਆਂ 'ਚ ਬਹੁਤ ਜ਼ਬਰਦਸਤ ਵੱਜਿਆ ਜੀ ਉਹ।
ਹਾਂਜੀ ਹਾਂਜੀ ਜੀ, ਮੈਂ ਨਾ ਦੋ ਬੋਲ ਹੋ ਜਾਣ ਉਹਦੇ ਵੀ ਫਿਰ।
ਉਹ ਸੀਗਾ ਜੀ, ਉਹ ਕਾਹਦੀ ਐਕਟਿਵਾ ਮੈਂ ਸਿੱਖਣ ਲੱਗ ਗਈ, ਬੁਲਟ ਕਰਾ ਤੇ ਬੁੱਕ ਸਾਰੇ ਪਿੰਡ ਨੇ,
ਕਿਆ ਬਾਤ,
ਇੱਕ ਅੱਧਾ ਹੋ ਗਏ ਭਰਮਾ ਕੇ ਢਾਲਦਾ, ਉਹ ਮੁੰਡੇ 47 ਦੇ ਤਾਂ ਸਾਰੇ ਐਂਡ ਨੇ, ਕਾਹਦੀ ਐਕਟਿਵਾ ਮੈਂ ਸਿੱਖਣ ਲੱਗ ਗਈ, ਬੁਲਟ ਕਰਾ ਦੇ ਬੁੱਕ ਸਾਰੇ ਪਿੰਡ ਨੇ।
ਕਿਆ ਬਾਤ ਹੈ। ਇਹ ਸੰਗਦਿਲ 47 ਹੋਣਾ, ਔਰ ਬਹੁਤ ਪਿਆਰਾ ਲਿਖਦੇ ਆ ਨਾ, ਤੁਹਾਡੇ ਨਾਲ ਬਹੁਤ ਪੁਰਾਣਾ।
ਇਹ ਸੰਗ ਦੇ 47 ਦਾ ਲਿਖਿਆ ਸੀ। ਹਾਂਜੀ, ਬਹੁਤ ਅੱਛਾ, ਬਹੁਤ ਵਧੀਆ, ਬੜਾ ਚੱਲਿਆ ਗੀਤ, ਇਹ ਡੁਪਰ ਸੁਪਰ ਹਿੱਟ ਗੀਤ ਰਿਹਾ ਜੀ ਇਹ।
ਹਾਂ, ਉਹਨਾਂ ਦੇ ਬਿਲਕੁਲ। ਮੇਰੇ ਖਿਆਲ 'ਚ ਭਾਜੀ ਆਪਾਂ ਅਕਸਰ ਗੱਲ ਕਰਦੇ ਹਾਂ ਕਿ ਜਿਹੜੇ ਗੀਤ ਹੈ ਨਾ ਉਹਦੇ ਵਿੱਚ ਜਿਹੜੇ ਲਿਰਿਕਸ ਆ ਉਹ ਬਹੁਤ ਮਾਇਨੇ ਰੱਖਦੇ ਆ, ਫਿਰ ਮਿਊਜ਼ਿਕ ਤੇ ਫਿਰ ਆਵਾਜ਼।
ਬਿਲਕੁਲ ਜੀ, ਬਿਲਕੁਲ ਬਿਲਕੁਲ। ਲਾਇਰਿਕ, ਮਿਊਜ਼ਿਕ, ਆਰਟਿਸਟ, ਕੰਪਨੀ ਔਰ ਉਹਦੀ ਪ੍ਰਮੋਟ ਜੇ ਕਰਨਾ ਆਪਾਂ ਨੇ।
ਹਾਂਜੀ ਸਾਰਾ। ਅੱਜ ਕੱਲ੍ਹ ਦੇ ਜਿਹੜੇ ਗੀਤ ਆ ਰਹੇ ਨੇ, ਤੁਸੀਂ ਖੁਸ਼ ਜੀ ਉਹਨਾਂ ਤੋਂ ਪਰਸਨਲੀ?
ਹਾਂਜੀ,
ਚਲੋ ਮਾਰਕੀਟ ਆ ਤਾਂ ਚੇਂਜ ਹੁੰਦੀ।
ਨਹੀਂ ਦੇਖੋ, ਮੈਂ ਇਸ ਤਰ੍ਹਾਂ ਨਹੀਂ ਕਹਿੰਦਾ, ਅੱਛੇ ਗਾ ਰਹੇ ਨੇ ਮੁੰਡੇ, ਹੁਣ ਵੀ ਵਧੀਆ ਗਾ ਰਹੇ ਨੇ। ਚਲੋ ਥੋੜ੍ਹਾ ਜਿਹਾ ਹੁਣ ਉਹ ਪੋਇਟਰੀ ਦਾ ਵੀ ਫਰਕ ਹੈ, ਮਿਊਜ਼ਿਕ ਦਾ ਫਰਕ ਹੈ, ਨਵੀਂ ਜਨਰੇਸ਼ਨ ਹੈ, ਉਹ ਕੁਝ ਥੋੜ੍ਹਾ ਜਿਹਾ ਹੋਰ ਭਾਲਦੇ ਨੇ।
ਹਾਂ ਹਾਂ ਜੀ। ਸੰਧੂ ਸਾਹਿਬ, ਤੁਹਾਡਾ ਵੀ ਧੰਨਵਾਦ, ਤੁਸੀਂ ਵੀ ਟਾਈਮ ਕੱਢਿਆ। ਮੈਂ ਨਾ ਵੀ ਇੱਕ ਮੈਨੂੰ ਜਿਹੜਾ ਤੁਸੀਂ ਤੁਹਾਡੀ ਪ੍ਰੋਡਕਸ਼ਨ ਹੈ ਨਾ, ਉਹ ਮੈਨੂੰ ਬੜੀ ਵਧੀਆ ਲੱਗੀ, ਯੂ ਮੀ। ਇਹਦੇ ਬਾਰੇ ਥੋੜ੍ਹਾ ਕੁ ਮੈਨੂੰ ਜ਼ਰੂਰ ਦੱਸਿਓ, ਆਪਣੀ ਜਿਹੜਾ ਤੁਸੀਂ ਨਾਂ ਕਿਵੇਂ ਵੱਖਰਾ ਜਿਹਾ ਸੋਚਿਆ, ਸਭ ਤੋਂ ਟਿਪੀਕਲ ਜਿਹਾ।
ਇਹ ਟਿਪੀਕਲ ਨਹੀਂ ਐਕਚੁਅਲੀ, ਮੈਨੂੰ ਤੇ ਮੇਰੀ ਵਾਈਫ ਨੂੰ ਲਵ ਬਰਡਸ ਕਹਿੰਦੇ ਆ।
ਕਿਆ ਬਾਤ ਹੈ।
ਮੈਂ you and ਮੀ ਨਹੀਂ ਕਰਦਾ, ਕਹਿੰਦੇ you and ਮੀ, ਮੈਂ ਕਿਹਾ you and ਮੀ ਕੀ, ਇਹ ਤਾਂ ਦੋ ਬਣ ਗਏ ਫਿਰ,
ਹਾਂ
ਹਾਂ ਤੇ ਜਾ
ਹੈ ਨਾ, ਇੱਕੋ ਨੂਰ ਆ ਸਾਰਾ ਕੁਝ। ਮੈਂ ਕਿਹਾ you ਮੀ ਇੱਕੋ ਇੱਕ 'ਚ ਖਤਮ ਕਰੋ,
ਬਿਲਕੁਲ।
you ਐਂਟਰਟੇਨਮੈਂਟ, ਹਾਂ
ਦੇਖਣ ਨੂੰ ਦੋ ਲੱਗੀਏ ਹੋਈਏ ਇੱਕ, ਜਿਹਦਾ
ਹਾਂ,
ਕਿਆ ਬਾਤ ਹੈ।
ਸੁਰ ਵਾ ਤਾਲ ਆ ਇੱਕ।
ਹਾਂ ਭਾਈ ਨਹੀਂ ਬਹੁਤ ਐਕਟਿਵ ਹੁੰਦੇ ਸੋਸ਼ਲ ਮੀਡੀਆ ਤੇ, ਬਹੁਤ ਫਨ ਕਰਦੇ ਆ। ਆਪਾਂ ਤਾਂ ਪਹਿਲੀ ਵਾਰੀ ਮੌਕਾ ਮਿਲਿਆ ਸੀ ਮਿਲਣ ਦਾ ਮਹਿਫਲੇ ਪੰਜਾਬ ਵਿੱਚ ਤੇ ਬਹੁਤ ਬਹੁਤ।
ਇਹ ਕਮੇਡੀ ਆਰਟਿਸਟ ਨੇ ਜੀ, ਬਹੁਤ ਵਧੀਆ।
ਹਾਂਜੀ ਹਾਂਜੀ। ਭਾਜੀ ਕਿਵੇਂ ਤੁਹਾਡੇ ਕੋਲ ਪੁੱਛੂੰਗਾ, ਕਿਵੇਂ ਸਾਰਾ ਕੁਝ ਜਿਹੜਾ ਰੌਣਕ ਮੇਲੇ ਦੇ ਰੂਪ ਵਿੱਚ ਇੱਕ ਬਹੁਤ ਵਧੀਆ ਤੁਸੀਂ ਪ੍ਰੋਗਰਾਮ ਲੈ ਕੇ ਆਏ ਹੋ, ਇਹ ਕਿਵੇਂ ਸਾਰੀ ਪਲਾਨਿੰਗ ਕਿਵੇਂ ਚੱਲਦੀ ਪਈ?
ਹਾਂਜੀ, ਇਹ ਇਸ 'ਤੇ ਕਿਰਪਾ ਹੋਈ ਜੀ। ਮੈਂ ਇਹਨੂੰ ਸੁਣਿਆ ਸੀ ਪਹਿਲਾਂ ਅਤੇ ਉੱਧਰ ਬਾਰ ਬਾਰ ਜਿੰਨੇ ਉੱਥੇ ਆਏ ਸੀ ਆਡੀਅੰਸ, ਭਾਜੀ ਨੂੰ ਕਹਿੰਦੇ ਵੀ ਮਹਿੰਦੀ ਰੰਗਾ, ਮਹਿੰਦੀ ਰੰਗਾ ਪੱਗ।
ਹੂੰ
ਜਦੋਂ ਮੈਂ ਸੁਣਿਆ ਮੇਰੇ ਦਿਮਾਗ 'ਚ ਉਹਨਾਂ ਨਿਕਲੇ, ਮੈਂ ਘਰ ਗਿਆ, ਬਸ ਰਾਤ ਨੂੰ ਵੀ ਉਹੀ ਦਿਮਾਗ 'ਚ ਵਿੱਚ ਘੁੰਮੀ ਜਾਂਦਾ, ਘੁੰਮੀ ਜਾਂਦਾ, ਘੁੰਮੀ ਜਾਂਦਾ। ਉਹ ਨਾ ਜਿੱਦਾਂ ਪੁਰਾਣੀ ਸ਼ਰਾਬ ਨਹੀਂ ਚੜ੍ਹਦੀ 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 ਚੜ੍ਹੀ ਜਾਂਦੀ।
ਜੀ
ਹੁਣ ਕਈ ਵਾਰ ਨਵਾਂ ਗਾਣਾ ਸੁਣੀਦਾ, ਦੂਜੇ ਦਿਨ ਭੁੱਲ ਜਾਂਦਾ, ਤੀਜੇ ਦਿਨ ਉਹ ਟਿਊਨ ਦਿਮਾਗ 'ਚ ਫਿੱਟ ਹੋ ਗਈ ਮੇਰੇ।
ਹਾਂ, ਕਿਆ ਬਾਤ ਹੈ ਜੀ।
ਉਹ ਮੈਂ ਬਬਲੀ ਭਾਜੀ ਕੋਲ ਗਿਆ, ਮੈਂ ਕਿਹਾ ਭਾਜੀ ਦੇਖੋ ਇੱਦਾਂ ਵੀ Parveen Bharta ਵੀ ਮੇਰੀ ਭੈਣ ਲੱਗਦੀ ਆ, ਠੀਕ ਆ, ਸਾਡੇ ਨੇੜੇ ਰਹਿੰਦੀ ਆ, ਅਸੀਂ
ਹਾਂਜੀ
ਹੂੰ
ਉਹਨੂੰ ਬਥੇਰਾ ਸੁਣੀਦਾ, ਅਤੇ ਭਾਜੀ ਉਹਨਾਂ ਦੀ ਉਦੋਂ ਸੁਣੀ। ਮੈਂ ਕਿਹਾ ਵੀ ਇੱਕ ਕਿਰਪਾ ਕਰੋ ਮੇਰੇ 'ਤੇ ਵੀ ਮੈਂ ਨਾ ਸਾਡੇ ਸਾਊਥ ਈਸਟ ਵਾਲੇ ਸਾਰੇ ਰਹਿ ਗਏ।
ਬਿਲਕੁਲ, ਅਸੀਂ ਵੀ ਰਹਿ ਗਏ ਭਾਜੀ, ਅਸੀਂ ਵੀ ਉਹ ਜਾ ਨਹੀਂ ਸਕੇ ਉਸ ਦਿਨ ਤੇ
ਹਾਂਜੀ,
ਹਾਂਜੀ ਹਾਂ
ਪ੍ਰੋਬਲਮ। ਹਾਂ
ਅਤੇ ਮੈਂ ਕਿਹਾ ਵੀ ਮੈਂ ਚਾਹੁੰਦਾ ਵੀ ਸਾਊਥ ਈਸਟ ਵਾਲੇ ਨਾ ਇਹ ਟਾਈਮ ਨੂੰ ਇੰਜੋਏ ਕਰ ਲੈਣ, ਕਿਉਂਕਿ ਇਹ ਹੁੰਦਾ ਉਹ ਕਹਿੰਦੇ ਫਿਰ ਕੀ ਕਰਨਾ ਕੀ ਕਰੀਏ ਬੈਠ ਕੇ।
ਹੂੰ
ਮੈਂ ਕਿਹਾ ਰੌਣਕ ਮੇਲਾ ਹੀ ਕਰਨਾ, ਹੋਰ ਕਰਨਾ ਕੀ ਹੈ, ਬੈਠ
ਹੂੰ
ਹਾਂ।
ਕੇ ਮੌਜਾਂ ਕਰਾਂਗੇ। ਕਹਿੰਦੇ ਨਾ ਪ੍ਰੋਗਰਾਮ ਦਾ ਨਾਮ, ਮੈਂ ਕਿਹਾ ਰੌਣਕ ਮੇਲਾ ਰੱਖ ਦਿਓ। ਮਿੰਟੋ ਮਿੰਟੀ ਨਾਲੋਂ ਨਾਲ ਕੰਮ ਹੋਇਆ।
ਕਿਆ ਹੂੰ
ਭਾਜੀ ਨੇ ਵੀ ਮਨਾ ਨਹੀਂ ਕੀਤਾ, ਕਹਿੰਦੇ ਠੀਕ ਆ, ਕਹਿੰਦੇ ਪੂਰਾ ਮੈਨੂੰ ਇਹਨਾਂ ਨੇ ਕੀਤਾ, ਮੋਟੀਵੇਟ ਕੀਤਾ।
ਜੀ,
Parveen Bharta ਜੀ ਨੇ ਕਿਹਾ ਨਹੀਂ ਭਾਜੀ ਤੁਸੀਂ ਕਰੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਉਹ ਤੋਂ ਬਾਅਦ ਤੁਹਾਡੇ ਸਾਹਮਣੇ ਆ ਕੀ ਨਾਮ ਐਕਮੀ ਵਾਲੇ ਭਾਜੀ, ਉਹਨਾਂ ਨੇ ਕਿਹਾ ਵੀ ਸਪੋਂਸਰਸ਼ਿਪ ਦੀ ਟੈਨਸ਼ਨ ਨਾ ਲੈ, ਮੈਂ ਬੈਠਾ।
ਕਿਆ ਬਾਤ ਹੈ। ਹਾਂਜੀ, ਰੋਬਨ ਭਾਜੀ, ਹਾਂ
ਰੋਬਿਨ ਕਹਿੰਦੇ ਜੀਕੇ ਬਲਾਈਂਡ ਤੁਹਾਨੂੰ ਸਾਰੇ ਸ਼ਹਿਰ ਨੂੰ ਪਤਾ, ਜੀਕੇ ਬਲਾਈਂਡ ਵਾਲਿਆਂ ਨੂੰ।
ਜੀ, ਬਿਲਕੁਲ, ਹਾਂਜੀ
ਉਹ ਕਹਿੰਦੇ ਭਾਈ ਦੀ ਕੰਮ ਖਿੱਚੋ, ਅਸੀਂ ਨਾਲ ਬੈਠੇ ਹਾਂ। ਬਾਕੀ ਹੋਰ ਜੁੜ ਗਏ ਆਪਣੇ ਆ ਟੈਕਸੀ ਕਲੱਬ ਵਾਲੇ, ਵਿਨਿੰਗ ਵੈਲਥ ਵਾਲੇ ਜੁੜ ਗਏ।
ਹਾਂ ਜੀ,
ਸਾਰਿਆਂ ਨਾਲੋਂ ਵੱਧ ਮੇਰੀ ਹੈਲਪ ਕੀਤੀ ਰਾਜ ਭੰਗੂ ਜੀ ਨੇ।
ਕਿਆ ਬਾਤ ਹੈ।
ਰਾਜ ਭੰਗੂ ਜੀ ਨੇ ਉਹਨਾਂ ਨੇ ਮੈਨੂੰ ਇੱਕ ਸਟੈਪ ਬਾਈ ਸਟੈਪ ਗਾਈਡ ਕੀਤਾ ਇੱਕ ਚੀਜ਼ 'ਚ।
ਹੂੰ ਜੀ
ਮੈਨੂੰ ਕਈ ਵਾਰ ਲੱਗਦਾ ਹੁੰਦਾ ਸੀ ਇੰਡਸਟਰੀ ਵਿੱਚ ਨਾ ਲੋਕੀ ਇੱਕ ਦੂਜੇ ਦੀ ਲੱਤ ਖਿੱਚਦੇ ਆ, ਪਰ ਇਹ ਮੇਰਾ ਭੁਲੇਖਾ ਨਿਕਲ ਗਿਆ।
ਹਾਂ। ਨਹੀਂ ਭਾਜੀ, ਮੈਲਬਨ ਦੇ ਆਪਣੇ ਬਹੁਤ ਸਪੋਰਟਿਵ ਬੰਦੇ ਨੇ ਬਹੁਤ।
ਇੰਨੀ ਸਪੋਰਟ ਕਰਦੇ, ਮੈਨੂੰ ਬੜੀ ਖੁਸ਼ੀ ਹੋਈ ਆ।
ਹਾਂ ਹਾਂਜੀ
ਉੱਦਾਂ ਮੈਂ ਸੂਫੀ ਪ੍ਰੋਗਰਾਮ ਕਰਦਾ ਰਹਿੰਦਾ, ਘਰਾਂ ਵਿੱਚ ਮਹਿਫਲਾਂ ਲਾਉਂਦਾ ਰਹਿੰਦਾ।
ਹੂੰ
ਮੇਰੇ ਬੜੇ ਪਿਆਰੇ ਸਿੰਗਰ ਸੁਰਿੰਦਰ ਸਾਗਰ ਜੀ, ਸੁੱਖ ਸਿੱਧੂ ਜੀ, ਅਸੀਂ ਘਰਾਂ 'ਚ ਮਹਿਫਲਾਂ ਮੁਹਫਲਾਂ ਲਾਈ ਦੀਆਂ, ਇੱਦਾਂ ਰੌਣਕ ਮੇਲਾ ਕਰੀਦਾ ਆ।
ਜੀ ਹੂੰ ਹੂੰ ਜੀ
ਪਰ ਜਿੱਦਾਂ ਮੈਂ ਬਾਹਰ ਨਿਕਲਿਆ, ਮੈਂ ਦੇਖਿਆ ਬਾਹਰ ਵੀ ਇੰਨਾ ਪਿਆਰ ਮਿਲਦਾ, ਅਤੇ ਇਹ ਤੁਹਾਡਾ ਲੱਖ ਲੱਖ ਸ਼ੁਕਰ ਭਾਜੀ।
ਹਾਂ। ਨਹੀਂ
ਨਹੀਂ ਜੀ, thank you ਮਹਾਰਾਜ। ਨਹੀਂ ਨਹੀਂ, ਸ਼ੁਕਰ ਕਾਹਦੇ ਚ।
ਭਾਜੀ, ਹੁਣ ਜਿਹੜੀ ਆਪਾਂ ਗੱਲ ਕਰਨੀ ਸੀ Locket 2, ਉਹਦੇ ਵਿੱਚ ਜਿਹੜਾ Song ਸੀ ਉਹ ਤਾਂ ਕਿਆ ਮਤਲਬ ਬਾ ਕਮਾਲ ਹੈ ਨਾ, ਇੱਕ ਫੇਰ ਜਿਵੇਂ ਕਿ ਹਾਂ
ਹਾਂਜੀ, ਉਹ ਦੁਬਾਰਾ ਜੀ ਫਿਰ, ਹਾਂ ਦੁਬਾਰਾ ਪਿੰਕੀ ਧਾਲੀਵਾਲ ਜੀ ਨੇ ਕਰਿਆ ਕੰਮ ਉਪਰਾਲਾ ਉਹਦਾ, ਔਰ ਉਹਦੇ ਵਿੱਚ ਲਖਵਿੰਦਰ ਮਾਨ, ਸੰਗਦਿਲ 47 ਜੀ, ਇਹਨਾਂ ਦੇ ਗੀਤ ਸੀਗੇ, ਔਰ ਸੁਦੇਸ਼ ਕੁਮਾਰੀ ਨਾਲ ਉਹ ਟੇਪ ਆਈ ਸੀ Locket 2।
ਜੀ ਹੂੰ ਹੂੰ ਬਿਲਕੁਲ
ਕਿਆ ਬਾਤ।
ਉਹਦੇ ਵਿੱਚ ਬੁਲਟ ਕਰਾ ਤੇ ਬੁੱਕ ਸਾਰੇ ਪਿੰਡ ਨੇ, ਬੜਾ ਡੁਪਰ ਸੁਪਰ ਹਿੱਟ ਗੀਤ ਰਿਹਾ। ਹੁਣ ਵੀ ਮੈਨੂੰ ਸਟੇਜ 'ਤੇ, ਹਰ ਇੱਕ ਸਟੇਜ 'ਤੇ ਉਹਦੀ ਫਰਮਾਇਸ਼ ਆਉਂਦੀ ਹੈ ਔਰ ਮੈਂ ਗਾਉਣਾ, ਔਰ ਬੜਾ ਪਪੂਲਰ ਰਿਹਾ ਗੀਤ ਉਹ, ਡੀਜਿਆਂ 'ਚ ਬੜਾ ਵੱਜਿਆ।
ਜੀ ਹਾਂਜੀ
ਲੋਕਡਾਊਨ ਤੋਂ ਪਹਿਲਾਂ ਟੇਪ ਆਈ ਸੀ ਉਹ ਔਰ ਬਹੁਤ ਜ਼ਿਆਦਾ ਚੱਲਿਆ ਗੀਤ ਉਹ।
ਬਿਲਕੁਲ ਜੀ। ਨਹੀਂ, ਮੈਂ ਤਾਂ ਦੁਬਾਰਾ ਇਸ ਚੀਜ਼ ਦਾ ਜ਼ਿਕਰ ਕੀਤਾ ਕਿ ਕਈ ਵਾਰ ਅੱਜ ਕੱਲ੍ਹ ਦੇ ਆਰਟਿਸਟ ਜਿਹੜੇ ਨਾ, ਉਹ ਇੱਕ Song ਆਉਂਦਾ ਤੇ ਮੇਰੇ ਖਿਆਲ 'ਚ ਲੋਕੀ ਉਹਨਾਂ ਦਾ ਨਾਂ ਭੁੱਲ ਜਾਂਦੇ।
ਨਹੀਂ, ਮੇਰੀ ਹੁਣ ਵੀ ਟੇਪ ਅੱਠੇ ਗੀਤ ਆਏ ਜੀ, ਮੇਰੇ ਚਾਰ ਗੀਤ ਤਾਂ ਮੇਰੇ ਸ਼ੂਟ ਹੋਏ ਸੀਗੇ, ਟੇਪ ਆਉਂਦੀ ਹੈ ਆਪਣੀ ਪਹਿਲਾਂ ਵੀ।
ਤੇ ਮੈਂ ਉਹੀ ਗੱਲ ਕਰ ਰਿਹਾ ਕਿ ਜਦੋਂ ਤੁਸੀਂ, ਹਾਂ, ਜਦੋਂ ਤੁਸੀਂ ਚਾਹੇ 10 ਸਾਲ ਦਾ ਵਕਫਾ, 5 ਸਾਲ ਦਾ ਵਕਫਾ, ਜਦੋਂ ਤੁਸੀਂ ਆਉਂਦੇ ਹੋ ਲੋਕੀ ਤੁਹਾਨੂੰ ਆਪਣੀਆਂ ਅੱਖਾਂ ਤੇ ਬਿਠਾ ਲੈਂਦੇ ਆ।
ਹਾਂਜੀ, thank you ਜੀ,
ਇਹ ਮੇਰੇ ਖਿਆਲ ਤੁਸੀਂ ਖੱਟਿਆ ਆਇਆ ਹੈ। ਇਹ ਚੀਜ਼ਾਂ ਜਿਹੜੀਆਂ ਨਾ ਤੁਸੀਂ ਜ਼ਿੰਦਗੀ ਹੱਥ ਦੇ ਫਾੜ ਪੜਾ ਇੱਕ ਅਸੀਂ ਉਸ ਟਾਈਮ ਤੇ ਸੁਣਦੇ ਰਹੇ, ਆਡੀਅੰਸ ਅੱਗੇ ਚੇਂਜ ਹੋ ਗਈ, ਜਨਰੇਸ਼ਨ ਚੇਂਜ ਹੋ ਗਈ ਨਾ, ਟੇਸਟ ਜਿਹੜਾ ਸੀ ਉਹ ਚੇਂਜ ਹੋ ਗਿਆ।
thank you.
ਇੱਕ ਦਿਨ ਮੈਂ ਭਾਜੀ ਲਾਸਟ ਪ੍ਰੋਗਰਾਮ 'ਚ ਗੱਲ ਕੀਤੀ ਸੀ, ਸੰਗਤਾਰ ਭਾਈ ਦਾ ਪੋਡਕਾਸਟ ਸੁਣਦਾ ਪਿਆ ਸੀ, ਉਹ ਕਹਿੰਦੇ ਅੱਜ ਕੱਲ੍ਹ ਦੇ ਜਿਹੜੇ Song ਹੈ ਨਾ ਉਹ ਪਲਾਸਟਿਕ ਦੇ ਆ।
ਬਿਲਕੁਲ।
ਕਹਿੰਦੇ ਵੀ ਉਹਨਾਂ 'ਚ ਲਚਕ ਨਹੀਂ ਹੈ ਨਾ, ਕੋਈ ਫੀਲ ਨਹੀਂ ਆ, ਹੈ ਨਾ।
ਹਾਂਜੀ ਹਾਂਜੀ ਹਾਂਜੀ।
ਵੀ ਹੁਣ ਜਿੱਦਾਂ ਸਟੂਡੀਓ 'ਚ ਗਾਏ ਤੁਸੀਂ, ਅੱਛਾ ਜੀ ਇੱਥੋਂ ਸਾਨੂੰ ਆਹ ਚੀਜ਼ ਚੰਗੀ ਨਹੀਂ ਲੱਗੀ ਜਾਂ ਪੀਸ ਚੰਗਾ ਨਹੀਂ ਲੱਗਾ, ਉਹਨੂੰ ਦੁਬਾਰਾ ਵਜਾ ਲੈਂਦੇ, ਇੰਨਾ ਉਹਨੂੰ ਦੁਬਾਰਾ ਗਾ ਲੈਂਦੇ। ਪਰ ਜਿਹੜੇ ਤੁਹਾਡੇ ਗੀਤ ਹੈ ਨਾ ਉਹ ਸਦਾ ਬਹਾਰ ਆ।
ਸਾਡੇ ਵੇਲੇ ਨਾ ਜੀ ਹੁੰਦੀ ਸੀ ਸਪੂਲ ਦੀ ਰਿਕਾਰਡਿੰਗ, ਸਪੂਲ ਦੀ ਰਿਕਾਰਡਿੰਗ ਸੀ ਉਹ।
ਹਾਂ ਬਿਲਕੁਲ,
ਜੇ ਨਾ ਤੁਸੀਂ ਕੋਈ ਇੱਕ ਲਫ਼ਜ਼ ਵੀ ਗਲਤ ਬੋਲਦੇ ਹੋ ਤਾਂ ਤੁਹਾਨੂੰ ਸਾਰਾ ਗੀਤ ਦੁਬਾਰਾ ਦੁਬਾਰਾ ਗਾਉਣਾ ਪੈਂਦਾ ਸੀ।
ਹਾਂ ਦੁਬਾਰਾ ਕਰਨਾ ਪੈਂਦਾ ਸੀ।
ਹੁਣ ਤਾਂ ਮੌਜ ਲੱਗੀ ਪਈ, ਹੁਣ ਤਾਂ ਕੱਟ ਲੱਗ ਜਾਂਦਾ, ਉੱਥੋਂ ਕਰਤਾ ਅੱਗੇ ਕਰਤਾ, ਇਸ ਤਰ੍ਹਾਂ ਸਿਸਟਮ ਹੈ ਹੁਣ ਉਹ।
ਪਰ ਮੈਨੂੰ ਲੱਗਦਾ ਭਾਈ ਫੀਲ ਵੀ ਤਾਂ ਹੀ ਜ਼ਿਆਦਾ ਜੋ ਤੁਸੀਂ ਇੱਕ ਗੀਤ ਨੂੰ ਲਾਈਵ ਗਾ ਰਹੇ ਹੋ।
ਫੇਰ ਨੰਬਰ 2, ਗੀਤ ਨੂੰ ਅਸੀਂ ਦੇਖ ਕੇ ਨਹੀਂ ਸੀ ਗਾਉਂਦੇ, ਬਿਲਕੁਲ ਗੀਤ ਨੂੰ ਯਾਦ ਕਰਕੇ ਬੰਦਾ ਵਧੀਆ ਤਰੀਕੇ ਨਾਲ ਗਾਉਂਦਾ ਉਹਨੂੰ, ਇਹ ਵੀ ਫਰਕ ਹੈ।
ਹਾਂ, ਤੇ ਇਹ ਵੀ ਗੱਲ ਹੈ ਕਿ ਜੋ ਤੁਸੀਂ ਵੇਖ ਵੇਖ ਕੇ ਗਾਉਂਦੇ ਹੋ ਫੀਲ ਖਤਮ ਹੋ ਜਾਂਦੀ, ਨਹੀਂ ਦੇ ਸਕਦਾ ਨਾ, ਫਿਰ ਤੁਸੀਂ ਆਡੀਅੰਸ ਨਾਲ ਆਪਣੀ ਸੁਣਨ ਇੰਟਰੈਕਸ਼ਨ ਨਹੀਂ।
ਨਹੀਂ, ਉਹ ਪਰਫਾਰਮੈਂਸ ਬੰਦਾ ਦੇ ਨਹੀਂ ਸਕਦਾ। ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਜਿਹੜੇ ਤੁਹਾਡੇ ਆਉਣ ਵਾਲੇ ਪ੍ਰੋਜੈਕਟਸ ਨੇ ਇਸ ਤੋਂ ਬਾਅਦ ਕੋਈ ਨਵੀਂ ਐਲਬਮ ਜਾਂ ਨਵਾਂ ਸਿੰਗਲ ਟਰੈਕ?
ਹਾਂਜੀ, ਜਾਣ ਸਰ ਅਸੀਂ ਕਰ ਰਹੇ ਹਾਂ ਜੀ, ਪਿੰਕੀ ਧਾਲੀਵਾਲ ਜੀ ਨਾਲ ਕਰ ਰਹੇ ਹਾਂ ਟੇਪ, ਪੂਰੀ ਟੇਪ ਕਰ ਰਹੇ ਹਾਂ ਮੈਂ ਤੇ Parveen Bharta ਜੀ।
ਹਾਂਜੀ ਜੀ, ਕਿਆ ਬਾਤ ਹੈ ਜੀ।
ਹਾਂਜੀ, ਪ੍ਰੋਪਰ ਕਰ ਜਾਣ ਸਰ।
ਕਦੋਂ ਤੱਕ ਇਹ ਤੋਹਫਾ ਤੁਸੀਂ?
ਮੇਰਾ ਖਿਆਲ ਹੈ ਜੀ ਨਵੰਬਰ 'ਚ ਟੇਪ ਇਹ ਮਾਰਕੀਟ 'ਚ ਆ ਜਾਊਗੀ।
ਕਿਆ ਬਾਤ ਹੈ ਜੀ, ਬਹੁਤ ਵਧੀਆ
ਕਿਆ ਬਾਤ ਆ, ਬਿਊਟੀਫੁਲ।
ਹਾਂਜੀ
ਜੀ, ਬਹੁਤ ਵਧੀਆ। ਉਮੀਦ ਹੈ, ਆਸ ਤੁਹਾਡੇ ਬਾਰੇ।
ਔਰ ਸਾਰੀ ਟੇਪ ਹੈ ਜੀ, ਟੇਪ ਆਊਗੀ, ਫੁੱਲ ਟੇਪ ਆਊਗੀ, ਇੱਕ ਅੱਧਾ ਗੀਤ ਨਹੀਂ ਆਉਂਦਾ।
ਇੱਕ ਅਨਾਉਂਸਮੈਂਟ ਵੀ ਕਰਨੀ ਭਾਜੀ, ਇੱਕ ਅਨਾਉਂਸਮੈਂਟ ਕਰਨੀ ਉਦਣ ਵਾਲੀ ਭਾਜੀ, ਵੀ ਉਦਣ ਮਹਿੰਦੀ ਰੰਗੀ ਪੱਗਾਂ ਪਾ ਕੇ ਆਇਓ।
<laughs> ਜ਼ਰੂਰ ਜੀ। ਸਾਡੇ ਸੇਵਾ ਸਿੰਘ ਸੰਧੂ ਵੱਲੋਂ ਕਹਿੰਦੇ ਵੀ ਜਿਹੜੇ ਵੀ ਸਰਦਾਰ ਮੁੰਡੇ ਪੱਗਾਂ ਬੰਨ੍ਹਦੇ ਆ ਉਹ ਮਹਿੰਦੀ ਰੰਗੀ ਪੱਗ ਜ਼ਰੂਰ ਬੰਨ੍ਹ ਕੇ ਆਇਓ। ਕਹਿੰਦੇ ਵੀ ਇੱਕ ਨਵਾਂ ਟ੍ਰੈਂਡ ਕਹਿੰਦੇ ਅਸੀਂ ਉਸ ਦਿਨ ਸਥਾਪਿਤ ਕਰਨਾ।
ਇਨਾਮ ਵੀ ਦੇਵਾਂਗੇ, ਇਨਾਮ ਵੀ ਦੇਵਾਂਗੇ।
ਤੇ ਕਿਉਂ ਨਾ ਫਿਰ ਭਾਜੀ ਆਪਾਂ ਮਹਿੰਦੀ ਰੰਗੇ ਜਿਹੜੀ ਪੱਗ ਦੋ ਬੋਲ।
<laughs> ਕਿਆ ਬਾਤ ਆ ਜੀ।
ਹਾਂਜੀ ਹਾਂ, ਸੁਣਾ ਦਿੰਦਾ ਜੀ, ਸੁਣਾ ਦਿੰਦਾ।
ਪਲੀਜ਼ ਪਲੀਜ਼।
ਇਹ ਜੋਬ ਹੈ ਆਪਣੀ, ਜ਼ਰੂਰੀ ਹੈ, ਤਿਆਰ ਰਹਿੰਦੇ ਆਪਾਂ ਗਾਉਣ ਨੂੰ ਤਾਂ, ਨੋ ਪ੍ਰੋਬਲਮ, ਗੱਲ ਹੀ ਨਹੀਂ ਕੋਈ।
ਹਾਂਜੀ ਬਿਲਕੁਲ ਜੀ।
ਹੋ ਰੁਕੀ ਬੇ ਰੁਕੀ ਬੇ ਰਾਹੀਆ ਜਾਣ ਵਾਲਿਆ, ਸੁਣ ਜਾਵੀਂ ਗੱਲ ਬਹੁਤੇ ਆਵੇ ਕਾਲਿਆ, ਕੀ ਐ ਤੇਰਾ ਨਾਂ ਵੇ, ਦੱਸ ਕਿਹੜਾ ਏ ਗਰਾਂ। ਪਹਿਲੀ ਤੱਕਣੀ ਦੇ ਵਿੱਚ ਦਿਲ ਮੋਹਣਿਆ, ਤੇਰੇ ਮਹਿੰਦੀ ਰੰਗ ਪੱਗ ਦਿਆਂ ਪੇਚਾਂ ਉੱਤੇ ਮਰ ਗਈ ਮੈਂ ਪੱਟ ਹੋਣਿਆ। ਤੇਰੇ ਮਹਿੰਦੀ ਰੰਗ ਪੱਗ ਦਿਆਂ ਪੇਚਾਂ ਉੱਤੇ ਮਰ ਗਈ ਮੈਂ ਪੱਟ ਹੋਣਿਆ ਵੇ।
ਕਿਆ ਬਾਤ ਹੈ ਜੀ, ਬਹੁਤ ਅੱਛਾ।
ਵਾਹ ਵਾਹ। ਦੋਸਤੋ, ਜਿਹੜੀ ਚੀਜ਼ ਅਸੀਂ ਐਕਸਪੀਰੀਅੰਸ ਕਰ ਰਹੇ ਹਾਂ ਲਾਗੇ ਬੈਠ ਕੇ, ਬਿਨਾਂ ਕਿਸੇ ਸਾਊਂਡ ਦੇ, ਬਿਨਾਂ ਕਿਸੇ ਵੱਡੇ ਵੱਡੇ ਮਿਊਜ਼ਿਕ ਸਿਸਟਮ ਤੋਂ, ਜਿਹੜੀ ਆਵਾਜ਼ ਆ ਉਹ ਟਣਕਦੀ ਆ।
ਸਪੀਕਰਾਂ ਤੋਂ ਬਿਨਾਂ।
ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕੀਤੀ, ਝਾਂਜਰ ਦੇ ਬੋਰਾਂ ਵਾਂਗੂ ਆਵਾਜ਼ ਜਿਹੜੀਆਂ ਟਣਕਦੀ ਆ ਪੂਰੀ, ਲੱਗਦਾ ਹੈ ਕਿ ਇਹ ਜਿਹੜੇ ਗਲੇ ਨੇ ਸਾਲਾਂ ਬੱਧੀ ਰਿਆਜ਼ ਤੋਂ ਬਾਅਦ ਤਿਆਰ ਹੋਏ ਨੇ। ਜ਼ਰੂਰ ਐਕਸਪੀਰੀਅੰਸ ਕਰਿਓ। ਜੇਕਰ ਤੁਹਾਡਾ ਰੁਝਾਨ ਹੈ ਉਸ ਨੂੰ ਪੋਸਟਪੋਨ ਕਰਕੇ ਟਿਕਟਸ ਜਿਹੜੀਆਂ ਜ਼ਰੂਰ ਬਾਏ ਕਰਿਓ। ਔਸਮ ਜਿਹੜੀ ਈਵਨਿੰਗ ਆ ਆਪਾਂ ਰਲ ਮਿਲ ਕੇ ਭਾਜੀ ਹੁਣਾਂ ਦੇ ਨਾਲ ਬਿਤਾਵਾਂਗੇ। Parveen Bharta ਹੁਣੀ ਉਹਨਾਂ ਨੂੰ ਥੋੜ੍ਹਾ ਕੁ ਕੋਈ ਅਰਜੈਂਟਲੀ ਕਿਤੇ ਰੁਝਾਨ ਜ਼ਿਆਦਾ ਬਿਜ਼ੀ ਹੋ ਗਏ, ਉਹ ਆ ਨਹੀਂ ਸਕੇ, ਨਹੀਂ ਤੇ ਅਸੀਂ ਇਨ ਫਿਊਚਰ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਵੀ ਗੱਲਬਾਤ ਕਰੀਏ। ਡੇਟ ਜਿਹੜੀ ਆ 29 ਸਤੰਬਰ ਫਰਾਈਡੇ 5:30 ਸ਼ਾਰਪ ਜਿਹੜਾ ਸ਼ੋਅ ਆ ਉਹ ਸਟਾਰਟ ਹੋਣਾ ਚੈਂਡਲਰ ਕਮਿਊਨਿਟੀ ਹਾਲ ਕੀਜ਼ਬੋਰੋ ਵਿੱਚ, ਤੇ ਜਿਹੜੀ ਸਾਰੀ ਟੀਮ ਆਰਗੇਨਾਈਜ਼ ਕਰ ਰਹੀ ਹੈ you me entertainment, ਭਾਜੀ ਸੇਵਾ ਸੰਧੂ ਹੁਣੀ। ਭਾਜੀ ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਸਾਡੇ ਨਾਲ।
ਬਹੁਤ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਪੰਜਾਬ ਚੈਨਲ ਆਸਟ੍ਰੇਲੀਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਔਰ ਸਰੋਤਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਹੜੇ ਇੰਨਾ ਪਿਆਰ ਦਿੰਦੇ ਨੇ। ਦੁਬਾਰਾ ਸਾਡੇ ਸੇਵਾ ਸਿੰਘ ਜੀ, ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ, ਸੰਧੂ ਸਾਹਿਬ ਦਾ, ਔਰ ਬਾਕੀ ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
Thank you
ਬਿਲਕੁਲ ਜੀ ਦੋਸਤੋ, ਦਿਲ ਕਰਦਾ ਕਿ ਗੱਲਬਾਤ ਲੰਬੀ ਕਰਦੇ, ਪਰ ਥੋੜ੍ਹਾ ਕੁ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਸਾਨੂੰ ਪ੍ਰੋਗਰਾਮ ਜਿਹੜਾ ਉਹ ਸਮਾਪਤੀ ਵੱਲ ਲੈ ਕੇ ਜਾਣਾ ਪੈਣਾ।
ਜੀ।
ਬੜਾ ਮਾਣ ਮਹਿਸੂਸ ਹੈ ਤੁਸੀਂ ਭਾਜੀ ਟਾਈਮ ਕੱਢ ਕੇ ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ।
Thank you, thank you, ਮਿਹਰਬਾਨੀ, ਮਿਹਰਬਾਨੀ।
ਤੁਹਾਡੀ ਜ਼ਿੰਦਗੀ ਜਿਹੜਾ ਆਗਾਮੀ ਤੁਹਾਡਾ ਪ੍ਰੋਜੈਕਟਸ ਹੈ ਉਹਦੇ ਸਾਡੀ ਸਾਰੀ ਟੀਮ ਵੱਲੋਂ ਤੇ ਮੇਰੇ ਵੱਲੋਂ ਤੁਹਾਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਤੁਹਾਡੇ ਸ਼ੋਅ ਲਈ।
Thank you ਜੀ, ਮਿਹਰਬਾਨੀ।
ਸੰਧੂ ਸਾਹਿਬ, ਤੁਹਾਡੇ ਸ਼ੋਅ ਲਈ ਬਹੁਤ ਸ਼ੁਭ ਕਾਮਨਾਵਾਂ। ਆਸ ਕਰਦੇ ਹਾਂ ਕਿ ਜਿੰਨਾ ਸੋਚਿਆ ਉਸ ਤੋਂ ਜ਼ਿਆਦਾ ਅੱਗੇ ਜਾ ਕੇ ਜਿਹੜਾ ਤੁਹਾਡਾ ਸ਼ੋਅ ਉਹ ਸਫਲ ਹੋਵੇ ਤੇ ਇਨ ਫਿਊਚਰ ਤੁਸੀਂ ਵਧੀਆ ਵਧੀਆ ਪ੍ਰੋਜੈਕਟਸ ਲੈ ਕੇ ਆਉਂਦੇ ਰਹੋ।
ਸ਼ੁਕਰੀਆ, ਸ਼ੁਕਰੀਆ ਜੀ,
ਭਾਜੀ, ਇਨ ਫਿਊਚਰ ਅਸੀਂ ਫਿਰ ਗੱਲਾਂ ਬਾਤਾਂ ਕਰਾਂਗੇ।
ਸ਼ੁਕਰੀਆ ਜੀ।
ਅੱਜ ਲਈ ਸਟੂਡੀਓ ਆਉਣ ਲਈ ਧੰਨਵਾਦ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜੁੜੇ। ਫੀਡਬੈਕ ਜਿਹੜੀ ਆ ਉਹ ਜ਼ਰੂਰ ਦਿਓ, ਜੇ ਕਿਤੇ ਊਣਤਾਈ ਆ ਤਾਂ ਉਸ ਦੇ ਬਾਰੇ ਸਾਨੂੰ ਜ਼ਰੂਰ ਦੱਸਿਓ। ਵੱਧ ਤੋਂ ਵੱਧ ਸ਼ੇਅਰ ਕਮੈਂਟਸ ਜਿਹੜੇ ਆ ਉਹ ਜ਼ਰੂਰ ਕਰਿਓ ਤੇ 29 ਸਤੰਬਰ ਨੂੰ ਜ਼ਰੂਰ ਪਹੁੰਚਿਓ। ਸਾਰੇ ਰਲ ਮਿਲ ਕੇ ਜਿਹੜੀ ਸ਼ਾਮ ਆ ਉਸ ਨੂੰ ਅਸੀਂ ਬਹੁਤ ਵਧੀਆ ਸ਼ਾਮ ਦੇ ਰੂਪ ਵਿੱਚ ਅਸੀਂ ਚੇਂਜ ਕਰਾਂਗੇ। ਭਾਈ ਹੁਣਾਂ ਕੋ, Parveen Bharta ਹੁਣਾਂ ਕੋ ਬਹੁਤ ਬਹੁਤ ਸੋਹਣੇ ਗੀਤ ਸੁਣ ਕੇ। ਅੱਜ ਲਈ ਇੰਨਾ ਹੀ, ਧੰਨਵਾਦ।
ਧੰਨਵਾਦ।